ਲੋ ਬਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਔਖੇ ਫੜ ਕੇ ਲੈ ਬੰਦੇ ਬਾਈ ਦਿਖਾਉਣੇ ਤੋਂ।
ਲੈ
ਜੀ ਜੀ
ਜੀਰੀ ਦਿਖਾਉਣ ਲੈ ਦਾ, ਜੀਰੀ ਹੋ ਗਈ ਠੀਕ ਹੁਣ।
ਉਹ ਤਾਂ ਮੈਂ ਸੰਗ ਡੀਲੇ ਨੂੰ ਪਾਣੀ ਲਾ ਜਾਣਾ ਬਾਈ, ਤੇਰੇ ਧਾਨ ਦੇਖਣਾ, ਅਸੀਂ ਗੰਨਾ ਵੀ ਦੇਖ ਆਉਂਗੇ ਹੁਣ। ਐ ਰੂਟ ਨੂੰ ਕਿਹੜਾ ਨਹੀਂ ਆਉਂਦਾ, ਚੂਹਾ ਪਿਆ ਵਾ ਉਧਰ ਬਹੁਤ ਗੰਨੇ ਨੂੰ।
ਹੂੰ ਪਹਿਲਾਂ ਪਿਲਪਲੀ ਹੋ ਗਈ ਸੀ, ਹੁਣ ਠੀਕ ਹੋ ਗਈ ਇਹ।
ਆਹਾ ਜਿੱਧਰ ਆਪਾਂ ਪਹਿਲਾਂ ਆਏ ਤੇ
ਹੂੰ ਆ ਜਮਾ ਹੀ ਖਤਮ ਦੀ ਆਹ ਵਾਲੀ ਜਿਹੜੀ ਆਹ ਲੈ ਜਾਂਦੀ ਆ ਦੋ ਆਹ ਦੋ ਦੋ ਬੂਟੇ,
ਆਹ ਜਮਾਂ ਹੀ ਖਤਮ ਸੀ। ਆਹ ਆਹ ਵੀ ਗੱਬੇ ਖਤਮ ਸੀ, ਹੁਣ ਸਾਦਾ ਲੋਟ ਹੋਇਆ ਇਹ,
ਹੁਣ ਹੋ ਗਿਆ ਲੋਟ ਇਹ।
ਹੁਣ ਤਾਂ ਠੀਕ ਆ,
ਹੈਨਾ?
ਉੱਚੀ ਨੀਵੀਂ ਜਿਹੇ ਹੋ ਗਏ ਪਰ ਹੋ- ਲੋਟ ਹੋ ਗਏ। ਇਹ ਬਰਾਬਰ ਆ ਜਾਣਾ, ਬਰਾਬਰ ਆ ਜਾਣਾ।
ਤੁਰ ਪਈ, ਤੁਰ ਪਈ, ਤੁਰ ਪਈ ਦੁਆਰੇ।
ਆ ਜਾਣਾ ਬਰਾਬਰ ਏ।
ਚੱਲ ਵੀ
ਯਾਰ ਚੱਲੀਆਂ, ਮੈਨੂੰ ਪਹਿਲਾਂ ਐ ਲੱਗਿਆ ਮੈਂ ਕਿਤੇ ਸੂਰ ਨੇ ਬੜਾ ਤੱਗੀ ਪਾਈ ਵੀ ਵਿਸਵਾ ਜਗ੍ਹਾ, ਉਹ ਚੂਹੇ ਨੇ ਵੱਢਿਆ ਵਾ।
ਉਹ ਮੇਰੇ ਸੜਕ ਗਿਆ ਤੈਨੂੰ ਦਿਖਾਇਆ ਨਹੀਂ ਕਿੰਨਾ ਯਾਰ।
ਚੂਹਾ ਸਾਲਾ ਦੱਸ ਹੁੰਦਾ ਹੈਰਾਨ।
ਚੂਹਾ, ਮੇਰੀ ਗੱਲ ਸੁਣ, ਹੁਣ ਚੂਹੇ ਦਾ ਇਲਾਜ ਕਿਆ ਹੈ?
ਦਵਾਈ।
ਸਿੱਧੀ ਜੇ ਦਵਾਈ ਕਿਤੇ ਕਿੰਨੀ ਕੁ ਪਾਈ ਜਾਊਂਗਾ?
ਇਹ ਤਾਂ ਮੀਂਹ ਹੈ, ਮੀਂਹ ਪਵੇ ਭਰ ਕੇ ਫੇਰ ਜਿਹੜੇ ਠਾ ਫੇਰ ਮਰਨਾ ਇਹਨੇ ਸਾਲੇ ਨੇ, ਫੇਰ ਮਰਨਾ ਇਹਨੇ, ਇਦਾਂ ਨਹੀਂ ਮਰਦਾ ਇਹ।
ਮੀਂਹ ਪਵੇ ਭਰ ਕੇ ਬਸ।
ਇੰਨਾ ਦੁਖੀ।
ਬਹੁਤ ਬਾਈ ਮੇਰੇ ਦੇਖੀ
ਬਾਤ ਉਹ ਤਾਂ ਬਾਬੜਾ ਬੜਾ ਕਰਦਾ ਇਹਨੇ ਥੱਲੇ ਤੈਨੂੰ ਟੋਕ ਲਾਉਣੀ ਮਾੜੀ ਜੀ, ਗੰਨਾ ਜਦੇ ਪੀਂਦਾ
ਐ ਥੋੜ੍ਹਾ ਵੀ ਸਾਰਾ ਖਾਣਾ, ਇੰਨੀ ਕੁ ਟੋਕ ਲਾਤੀ ਉਹ ਗਿਰ ਜਾਣਾ
ਗੰਨਾ ਤੇਰਾ ਲੱਗਿਆ ਰਹਿਣਾ।
ਉਹ ਗਿਰ ਜਾਣਾ ਬਸ।
ਬਸ, ਸੁੱਕਣਾ ਨਹੀਂ ਉਹਨੇ।
ਹਾਂ ਤਾਂ ਉਹ ਵੀ ਫਿੱਕਾ ਗੰਨਾ।
ਗਿਰਿਆ ਵਾ ਵੀ ਹਰਾ ਏ, ਪਰ ਗਿਰ ਗਿਆ, ਪਰ
ਹਾਂ, ਮੇਰੇ ਵੀ ਹਰਾ ਖੜਾ ਬਾਈ, ਗਿਰਿਆ ਹੋਇਆ, ਗਿਰਿਆ ਹਰਾ ਉਹ।
ਚੂਹਾ ਐ, ਚੂਹੇ ਨੇ ਵੱਢਿਆ ਵਾ ਉਹ ਹੈ ਖੱਤੇ 'ਚ।
ਚੂਹੇ ਨੇ ਵੱਢਿਆ ਵਾ।
ਇੱਧਰ ਜ਼ਿਆਦਾ, ਉੱਧਰ ਤਾਂ ਪਾਣੀ ਪਈ ਜਾਂਦਾ ਸਾਲਾ, ਇੱਧਰ ਜ਼ਿਆਦਾ ਖੱਤੀਆਂ 'ਚ।
ਉਹ ਸਾਡੇ ਪਾਣੀ ਵਿੱਚ ਵੀ ਬਹੁਤ ਆ
ਇੱਕ ਸਾਲਾ ਉਹ ਥੇ ਹੈ ਨਾ, ਥੇ ਕਰਕੇ ਜਿਹੜਾ ਹੇਠਲਾ ਚੂਹਾ ਤਾਂ ਬੱਟਾ ਬੁੱਟਾ ਵਾਲਾ ਸਭ ਗੰਨੇ 'ਚ ਆ ਗਿਆ, ਗੰਨੇ 'ਚ ਆ ਗਿਆ ਹੁਣ ਉਹ।
ਚੂਹਾ ਸਾਰੇ ਹੀ
ਚੂਹਾ, ਉਹੀ ਬਹੁਤ ਆ।
ਹੂੰ ਆ ਪਿੱਛੇ ਦੇਖਿਆ ਮੈਂ, ਸੜਕ ਦੇ ਨਾਲ ਖੱਡਾਂ ਕੱਢੀਆਂ ਵੀ ਆ। ਆ ਉੱਥੇ, ਆ ਉੱਥੇ ਜਿੱਥੇ ਉਹ ਇਹਨਾਂ ਦੀ ਕੋਠੀ ਦੇ ਪਿੱਛੇ ਨਿੰਦਰ ਵਾਲੇ ਧਾਨਾਂ 'ਚ
ਦੇਖਤਾ ਸੀ ਕਹੀਂ
ਖੱਬਲ ਤੇ ਲੱਗਿਆ ਹੋਣਾ ਤਾਂ ਹੈ।
ਕਿ ਉਹੀ ਸਪਰੇ ਹੋਈ ਵੀ ਅੱਧੀ ਹੈ, ਹੋ ਤਾਂ ਨਹੀਂ ਕਰੀ ਜਾਂਤੇ।
ਹੋਰ ਕਿਆ,
ਦੇਖ ਲੈ ਪੂਛੜਾ ਜਿਹੜਾ ਹੱਥ ਇਹਦੇ
ਮੁੜ ਕੇ ਆਏ ਨਹੀਂ ਖੱਬਲ ਬਾਹਰ।
ਆ ਝੱਟ ਪੱਟ ਦਾ ਬਹੁਤ ਲੋਟ ਆ ਇਹਨੂੰ ਖੱਬਲ ਨੂੰ, ਨਾਲ ਜੇ ਝੱਟ ਪੱਟ ਜਦੇ ਕੰਮ ਕਰਦੀ ਆ ਆਪਣਾ ਵੀ ਸਿੱਟਤਾ ਉੱਥੇ।
ਝੱਟ ਦੀ ਪੱਟ
ਹਾਂ
ਚਲ ਕੱਲ ਕੱਲ ਪੀਲਾ ਹੋਣਾ ਉਹ।
ਔਨ the support ਹੈ।
ਹਾਂ
ਮੈਂ ਸਾਰੇ ਪਰੇ ਕਰਿਆ ਤਾ ਉੱਥੇ।
ਅੱਜ ਬੋਲਾ ਰਿਟਾਇਰ ਕਰਤਾ ਇਹਨਾਂ ਨੇ ਬਾਈ।
ਹਾਂ, ਭਿੰਡੀਆਂ ਤੋਰੀ ਕਰਦੀ।
ਸਾਰੇ ਕਿਸੇ ਕਿਤੇ ਕਰਿਆ ਮੈਂ ਜਦ ਜਾਈਂਦਾ।
ਹਾਂ ਹਾਂ,
ਅੱਜ ਮੈਂ ਕਿਹਾ ਅੱਜ ਬੋਲਾ ਰਿਟਾਇਰ ਕਰਤਾ।
ਅੱਜ ਬੋੜਾ ਤਾਂ ਪੰਮੇ ਨੂੰ ਦੇਤਾ ਭਾਈ।
ਪੰਮੇ ਨੂੰ ਦੇ ਦਿੱਤਾ ਕੰਮਾਂ, ਦਿਹਾੜੀਆਂ ਲਾਊਗਾ ਜੀ। ਇੱਕ ਦਿਨ ਚਾਹੀਦਾ ਹੁੰਦਾ ਵਿੱਚ ਨੂੰ ਲੈ ਲੈਣਾ ਚੱਕਾਂ ਜਿੱਦਣ ਕੱਦੂ ਕਰਨਾ।
ਅੱਜ ਹਿਸਾਬ ਕਰ ਦੇਣਾ ਉਹਦਾ ਸ਼ਾਮ ਨੂੰ ਪਹਿਲਾਂ।
ਪ੍ਰਧਾਨ ਮੰਗਦਾ ਤਾਂ ਹੁਣ ਪਹਿਲਾਂ ਮਹਾ ਪਹਿਲ ਪੰਮੇ ਦੀ, ਫਿਰ ਭਾਈ ਜਿਹੜਾ ਮਰਜ਼ੀ ਆਪਣਾ ਸਾਂਭੀ ਜਾਵੇ ਉਹਨੂੰ।
ਦਿਹਾੜੀ ਭਰਾ ਕਰ ਜੇ ਮਾਜਰੇ ਜੋ।
ਨਾ ਨਾ ਠੀਕ ਆ, ਨਹੀਂ ਫਿਰ ਦਿਹਾੜੀ ਵੀ ਨਹੀਂ ਛੱਡ ਹੁੰਦੀ ਜਿਹਦੇ ਲੱਗਿਆ ਬੰਦਾ ਯਾਰ ਵਿਚਾਲੇ
ਆਹੋ ਆਹੋ ਤਾਂ ਦੱਸ
ਨਹੀਂ ਨਹੀਂ, ਕੱਦਾ ਮੰਗਦੇ ਨੇ, ਭੇਜਿਆ ਹੀ ਨਹੀਂ। ਇਹ ਕਹਿੰਦਾ ਕੱਦੂ ਤੇ ਬਾਅਦ, ਮੈਂ ਭਾਈ ਚਾ ਕੱਦੂ ਤੇ ਬਾਅਦ ਦੇ ਦੀ।
ਜਦ ਵਿਚਾਲੇ ਛੱਡ ਨਹੀਂ ਹੁੰਦੀ ਦਿਹਾੜੀ।
ਤੈਂ ਕਿਆ ਕਰਾਉਣਾ ਤੇ ਕਹਿੰਦਾ ਕੰਮ ਕਰਾਂ ਹਲੇ।
ਤੈਂ ਕਰਾਉਣਾ।
ਰਹਿੰਦਾ ਘਰਾਂ ਖਾਸਾ ਸਾਫ ਸਫਾਈਆ, ਭੰਨ ਭਨਈਆ ਹੋਣਾ, ਲੱਕੜੀ ਯਾਰ ਲੋਹਾ ਇਕੱਠਾ ਪਿਆ, ਉਹ ਤੋੜਨਾ, ਲੱਕੜੀ ਲੱਕੜੀ ਤੋੜ ਕੇ ਲੱਗ ਕੱਢਣੀ, ਲੋਹਾ ਅਲੱਗ ਕਰਨਾ,
ਲੋਹਾ ਤੋੜ ਦੂੰਗੇ, ਲੱਕੀ ਦਾ ਤੋੜ ਦੂੰਗੇ, ਲੋਹੇ ਦਾ ਤੋੜ ਲੱਗੇ ਤੁਸੀਂ। ਅੱਛਾ ਉਹ ਇਕੱਠਾ ਪਿਆ ਛਾਂਟਣਾ ਹੈ।
ਸਭ ਕੁ ਕਰਨਾ ਪਾ ਜੇ ਮਿੱਟੀ ਪੱਟਣੀ ਇੰਨੀ ਇੰਨੀ
ਚੱਲ ਦੇ ਜਾ ਕੇ ਆਈਏ, ਦੇਖੀਏ ਕਿੰਨੇ ਕਿੰਨੀ।
ਚਲੋ ਜਾ ਕੇ ਆਈਏ ਗਾਹਾਂ ਦੇਖੀਏ।
ਚੱਲ ਪੰਮੇ
ਚਲੋ ਚਲੋ ਚਲੋ।
ਫੁੱਟ ਫੁੱਟ ਮਿੱਟੀ।
ਉਹ ਬਈ ਪਹੁੰਚ ਗਏ ਜੰਗਲ ਚ, ਪਹੁੰਚ ਗਏ ਜੰਗਲ ਚ।
ਇੱਕ ਪੰਪ ਫੇਰ ਮਾਰ ਦੇਣਾ।
ਹੈ। ਹਾਂ, ਆ ਬੂਟੀ ਬਾਟੀ ਸਭ ਚੱਕ ਲੈਣੀ ਉਹਨਾਂ ਨੇ।
ਖੜੀ ਝਟਪਟ ਬੂਟੀ ਨੂੰ ਮਾਰ ਹਨਾ।
ਹਾਂ, ਉਹ ਅੱਜ ਤਾਂ ਮਾਰੀ ਵੀ ਉਹ ਕਿਹੜੀ ਪਾਈ ਤੈਂ?
ਬੰਦਿਆਂ ਨੂੰ ਫੋਨ ਕਰਿਆ ਅੱਜ ਗੰਨੇ ਵਾਲਿਆਂ ਨੂੰ, ਤੇਰਿਆਂ ਨੂੰ, ਬੁੱਢੇ ਭੋਰੇ ਵਾਲਿਆਂ ਨੂੰ, ਮੈਂ ਆਜੋ ਯਾਰ।
ਲੈ ਭਾਈ,
ਕਹਿੰਦਾ ਸਰਦਾਰ ਜੀ, ਕਹਿੰਦਾ ਪੰਦਰਾਂ ਤਰੀਕ ਤੱਕ ਆ ਜਾਣਾ ਸੀ।
ਠੀਕ ਆ। ਉਹ ਬੇਲ ਪੱਟੀ, ਉਹ ਉਹ ਗਿੱਬੜਾਂ ਦੀ ਬੇਲ ਹੈ, ਗਿੱਬੜਾਂ ਦੀ ਹੈ।
ਹੂੰ ਦੂਈ ਬੇਲ ਆ, ਉਹਦਾ ਕੁਝ ਨਹੀਂ ਕਹਿੰਦੀ।
ਗੰਨਾ ਠੀਕ ਆ ਬੰਬੇ ਹੈ।
ਵਧੀਆ
ਗੰਨਾ ਹੌਲਾ ਐਤਕੀ ਥੋੜਾ ਜਿਹਾ ਮੁੰਡੇ ਆ।
ਗੱਲਾਂ ਦੇ ਖੜਾ ਇਹਦੇ ਹੌਲਾ ਉੱਥੇ।
ਆ ਦੇਖ ਡੱਬੇ ਹੁਣ ਸੇ ਬੇਲ ਉੜਦੇ ਫਿਰਦੇ ਖਰਾਕਾਂ ਦੇ।
ਆ ਆ ਦੇਖ ਲੈ, ਹਜੇ ਕਹਿੰਦਾ ਹੌਲਾ,
ਹਾਂ, ਜਾਂ ਵੀ ਹੌਲਾ ਦੱਸਦਾ ਇਹ। ਆਹ ਦੇਖ ਲੈ ਬਦੀ, ਸਭ ਤੋਂ ਬਾਅਦ ਮਾਸੀ ਆਹ ਬੀਜਿਆ ਤਾ ਪਹਿਲਾਂ ਗੰਨਾ ਗੁੰਨਾ ਕੱਢ ਕੇ।
ਉਹਨੂੰ ਕਹਿੰਦਾ ਹੌਲਾ
ਇਹਦੇ ਮੈਂ ਕਿੱਥੇ ਘੁੰਮੂ ਜੂਗਾ ਗੰਨੇ ਮੈਂ ਕਹਿੰਦੇ ਘੁੰਮਣਾ ਹੈ ਗੰਨੇ 'ਚ, ਮਰ ਜੂਗੇ ਗਰਮੀ 'ਚ।
ਨਾ ਮਰਨਾ ਵਿੱਚ ਵੜ ਕੇ।
ਤੂੰ ਦੇਖ ਲੈ ਬਸ
ਗਰਮੀ ਵੀ ਆ, ਮੇੜੇ ਬਣ ਕੇ ਘੁੰਮ ਹੋ ਜਾਣਾ
ਇੱਧਰ ਨਹੀਂ ਹੈਗਾ ਚੂਹਾ ਯਾਰ,
ਨੇੜੇ ਦੇ ਭਈਏ ਆਉਂਗੇ ਤਾਂ ਆਏ।
ਹੈ।
ਪੂਰੇ ਚੂਹਾ ਨਹੀਂ ਹੈਗਾ।
ਉਹ ਰੇਤੇ 'ਚ ਚੂਹਾ ਘੱਟ ਹੁੰਦਾ।
ਚੂਹਾ ਸਾਲਾ ਚੱਲੀਆਂ ਆਈਆਂ ਖੱਤੀਆਂ ਵਾ ਉੱਥੇ ਉੱਥੇ ਸਾਲੇ। ਮੈਂ ਤਾਂ ਟਰੈਕਟਰ 'ਤੇ ਖੜ ਕੇ ਦੇਖਿਆ, ਮੈਂ ਦੇਖਾਂ ਜਦ ਦੇਖਿਆ ਵੀ ਧੱਗੀ ਗੇਰੀ ਵੀ ਗਾਹਾਂ ਗਿਆ, ਮਹਾ ਸਾਲਾ ਕਿਆ ਚੱਕਰ ਹੋਇਆ ਇਹ।
ਜਿਹੜਾ ਰੇਤਾ ਹੁੰਦਾ ਨਾ, ਇਹ 'ਚ ਖੱਡ ਨਹੀਂ ਪੱਟ ਹੁੰਦੀ, ਭਾਰੇ ਹੋਈ ਜਾਂਦੀ ਆ।
ਹੂੰ
ਜਿਹੜੀ ਬੰਬੇ ਮੈਂ ਬਾਹਰ ਮੈਂ ਸਪਰੇਅ ਕਰੀ ਆ ਬਾਈ, ਇਹਦੇ ਮੈਂ ਕੱਖ ਤਾ ਮੈਂ ਝੱਟ ਪੱਟ ਥਿਆੜ ਥਿਆੜ ਕਰਤੀ, ਥਿਆੜ ਥਿਆੜ
ਹੂੰ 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 ਹੂੰ
ਕਾਫੀ ਗਿਆ ਹੈਗੀ।
ਬੇਲ ਵੀ ਖਤਮ ਕਰਤੀ, ਬੇਲ ਬਹੁਤ ਸੀ ਤੇ ਮਾਂ।
ਸਭ ਕੁ ਖਤਮ ਕਰ ਦਿੰਦੀ ਆ।
ਦੇਖ ਲੈ ਤੂੰ, ਸਾਹ ਪਿਆ ਗੰਨਾ, ਜਾ ਕੇ ਦੇਖ ਲੈ, ਇੱਕ ਧੱਕਾ ਨਹੀਂ ਸਾਲਾ ਕੱਖ ਦਾ, ਐ ਸਾਫ ਪਿਆ ਗੰਨਾ।
ਹੂੰ
ਠੀਕ ਹੈ ਨਾ?
ਗੰਨਾ ਇੱਕ ਨੰਬਰ ਆ।
ਬੇਲ ਹੋਊਗੀ ਹੈਗੀ ਆ, ਬੇਲ ਹੋਊਗੀ ਗੜ ਗੜ।
ਹੈ
ਲੈ ਉਹਨੇ ਤੇਰੀ ਕਹਾਣੀ ਕੱਢਣੀ ਦੀ ਤੇਰੀ ਕਹੀ ਵੀ ਵਿੱਚ
ਕਿਤੇ ਹੋਊ ਮਾੜੀ ਮੋਟੀ, ਉਹ ਤਾਂ ਜਿੱਧਰ ਮੇੜਾ ਬੰਨਣੇ ਆਪ ਘੁੰਮ ਲੈਣਾ ਨਾਲ।
ਹਾਂ ਆਦੇ ਤੇ ਚੜ, ਆਦੇ ਚੜਦੀ ਆ ਵਿੱਚ
ਲੈਂਦੀ ਬਾਰੀ ਨਹੀਂ ਆਉਣ ਦੇਣੀ ਤੈਨੂੰ।
ਆਦੇ ਚੜਦੀ ਆ ਆਦੇ ਲੈ ਚੜਦੀ ਨਾ, ਉਹ ਦੁਬਾਰੇ ਹੋ ਗਈ, ਚੜਦੀ ਆ ਵਿੱਚ।
ਉਹ ਆ ਹੁਣ ਮਾੜੀ ਮੋਟੀ ਦਾ ਕਿਹਾ, ਇੰਨੀ ਕਿਹੜਾ ਹੋਣੀ ਉਹ ਆਹੀ ਮਾੜੀ ਮੋਟੀ ਆ, ਹੋਰ ਕਿਹੜੀ ਦਿਖਾ ਦੇ। ਲੈ ਇਹਦਾ ਮਾੜੀ ਮੋਟੀ ਆ ਹੁਣ।
ਉਹ ਥੱਲੇ ਤਾਂ ਸਾਪ ਪਿਆ ਤਾਂ ਤੁਰਨਾ ਹੀ ਆ ਹੁਣ।
ਹਾਂ, ਉਹ ਦੇਖ ਰਹੀ ਤਾਂ ਇੱਕ ਜਿਹੜੀ ਕੁੰਡੀ ਹੋਈ ਹੈ,
ਹਮੇ ਆਏ ਤਾਂ ਹੋਏ ਚਾਰ ਜਣੇ ਮਿੜੀ ਬੰਦ ਹੋ।
ਗੱਲ
ਇਹ ਵੀ ਥਲੀ ਦੇ ਮੂਹਰੇ ਆਈ ਹੈ ਗਾਹਾਂ। ਮੈਨੂੰ ਮੈਨੂੰ ਦਿਖਾ ਕਿੱਥੇ ਗਾਹਾਂ, ਇਹ ਵੀ ਇਹਦੇ ਮੂਹਰੇ ਆਈ ਹੈ।
ਹੈਂ ਇੱਧਰਲੀ ਸਾਈਡ ਸ਼ੌਰਾ ਹੈ ਬੂਟਿਆਂ ਦਾ।
ਉਹ ਕਹਿੰਦਾ ਚਾਰ ਜਣੇ ਆਏ ਤਾਂ ਹੈਗੇ, ਮੇਰੀ ਬੰਦ ਹੋ ਦੇਖ ਲੈ।
ਮੇੜੇ ਆ ਤਾਂ ਭਈ ਆ ਜਾਣਾ ਯਾਰ, ਵਧੀਆ ਹੈ।
ਉਹਦੇ ਬੁਰਾ ਹਾਲ ਉਹ ਆ ਖੱਤੀ ਖੱਤੀ ਜੀ ਦਾ ਬੁਰਾ ਹਾਲ ਹੁੰਦਾ ਤੇ ਇਹਦਾ ਆ ਖੱਤੀ ਜੀ ਦਾ।
ਤੂੰ ਜਾਨਵਰ ਜੂਨਵਰ ਦੀ ਪੈ ਨਹੀਂ ਬੰਦੇ ਉੱਥੇ।
ਜਾਨਵਰ ਤਾਂ ਹਲੇ ਕਿਤੇ ਵੀ ਨਹੀਂ ਹੈਗਾ, ਹਲੇ ਧਾਨਾ ਕਰਕੇ ਉਹਨੇ ਤੁਰਨਾ ਨਹੀਂ।
ਮੈਂ ਚੂਹਾ ਹੀ ਹੈ ਇੱਕ, ਚੂਹੇ ਦੇ ਹੀ ਬੰਦੋਬਸਤ ਕਰਨਾ ਪੈਣਾ ਇਹਦਾ।
ਚੂਹੇ ਦਾ ਬੰਦੋਬਸਤ ਆ ਵੀ ਮੀਂਹ ਪਵਾਲਾ ਮੜਾ ਜਿਹਾ ਦੱਬ ਕੇ।
ਸੁੱਕੇ ਲਾਉਣੀਆਂ ਪੈਣੀਆਂ।
ਭਈ ਆ ਸੌਂਕਾ ਹੈ ਨਾ, ਇਹਨੇ ਦਾ
ਹੂੰ
ਆਉਂਦੇ ਆ ਨਹੀਂ ਨੇ ਕਹਿਣਾ ਹੁਣ
ਕਿਆ ਕਹਿਣਾ ਇਹ।
ਇਹ ਤਾਂ ਪੱਕ ਗਿਆ ਹੁਣ,
ਹਾਂ ਇਹਨੇ ਕਿਆ ਕਹਿਣਾ,
ਪੱਕ ਗਿਆ ਤਾਂ ਖਤਮ ਹੈ ਤਾਂ।
ਇਹ ਤਾਂ ਹੁਣ ਪੱਗ ਬੰਨੀ ਖੜਾ ਪ੍ਰਧਾਨ ਦੇ ਗਾਣੇ।
ਹਾਂ,
ਇਹਦਾ ਪੱਗ ਬੰਨ ਲਈ ਹੋਣੀ ਨੇ ਹੁਣ, ਬਾਣਾ ਦੇਣੀ ਦਸ ਦਿਨ ਨੂੰ ਆਪਾਂ ਨੇ ਗੰਨੇ ਦੇ ਵੀ ਪੱਗ ਐਂ ਇਕੱਠਾ ਕਰਾ ਦੇਣਾ ਬਸ। ਐਂ
ਕੱਲ ਨੂੰ ਲਿਆਵਾਂ ਪੰਪ ਚੱਕ ਕੇ ਫੇਰ ਸਪਰੇਅ ਵਾਲਾ, ਰਸਤਾ ਕਰਾਓ ਸਹੀ ਸਾਫ।
ਐਂ ਇਕੱਠਾ ਹੋ ਗਿਆ ਫਿਰ ਚ ਰੇਹ ਪਾ ਦੇਣਾ ਹੋਰ।
ਪਾ ਦੇ ਪਾ ਦੇ ਰੇ ਪਾ ਦੇ, ਪਾਈ ਜਾਣ ਦੇ ਨੂੰ
ਉਹ ਰੇ ਬਥੇਰਾ ਆਈਓ ਰੇ ਸੜੀ ਜਾਂਦਾ,
ਆਦੇ ਚੂਹੇ ਨੇ ਦੇਖੋ ਕਿੱਡੀ ਕਿੱਡਾਂ ਕਿੱਡੀਆਂ ਕਰਦਾ
ਪਰ ਨਵੀਂ ਖੱਡ ਤਾਂ ਨਹੀਂ ਹੈ ਕੋਈ ਵੀ ਯਾਰ।
ਨਾ। ਭੱਜ ਗਿਆ ਚੂਹਾ ਹੁਣ ਇੱਥੇ ਤੇ ਪੂਰੇ ਤੇ ਭੱਜ ਗਿਆ।
ਹੈਂ,
ਦੇਖੀ
ਨਵੀਂ ਖੱਡ ਨਹੀਂ ਹੈਗੀ ਕੋਈ ਵੀ, ਪੁਰਾਣੀਆਂ ਖੱਡਾਂ ਹੈ, ਨਵੀਂ ਖੱਡ ਕੋਈ ਨਹੀਂ ਹੈਗੀ।
ਇੱਥੇ ਖਬਰ ਕਿਆ ਨਿਕਲੇ ਹੋਣਾ, ਊਈਓ ਪੈਰ ਮਾਰੀ ਜਾਂਦਾ।
ਉਹਨਾਂ ਟੌਪ ਦਾ ਖੜਾ ਬਾਈ।
ਇਹਨੇ ਫੇਰ ਕਿਹੜੇ ਵਾਰੀ ਆਉਣ ਦੇਣੀ।
ਹੈਂ,
ਗੰਨਾ ਤਾਂ ਵਧੀਆ, ਗੰਨਾ ਤਾਂ ਜਾ ਕੇ ਗਾਹਾਂ ਸੂਚ ਦਿਖਣਾ।
ਗੰਨਾ ਤਾਂ ਵਧੀਆ।
ਆ ਬੁੱਟਾ ਸਾਫ ਹੈ, ਪਹਿਲੀਆਂ ਸਪਰੇਆਂ ਹੋਈਆਂ ਹੋਈਆਂ
ਇੱਕ ਵਾਰ ਫੇਰ ਕਰ ਦੇਵੇ ਡੰਡਾ ਲੈ ਕੇ ਨਾਲ ਨਾਲ ਡੰਡਾ, ਜਿੱਦਣ ਬੰਨ ਹੋ ਗਿਆ, ਜਿੱਦਣ ਬੰਨ ਹੋ ਗਿਆ ਨਾ ਬਾਈ ਉਦਣ ਕਰ ਦੇਵੇ।
ਹੈ। ਉਹ ਹੁਣ ਨਹੀਂ ਹੋਣਾ ਇਹਦਾ, ਹੁਣ ਬੰਨੇ ਤੇ ਹੋਣਾ ਬਾਈ, ਕੁਛ ਨਹੀਂ ਹੋਣਾ ਇਹਦਾ ਹੁਣ।
ਹੂੰ ਇਹ ਰਸਤੇ ਨੂੰ ਵੀ ਵਧੀਆ ਬਣਾ ਕੇ ਰੱਖੋ, ਕਿਆ ਪਤਾ ਇੱਧਰ ਨੂੰ ਮੱਥਾ ਟੇਕਣਾ ਪੈਣਾ।
ਹੁਣ ਤਾਂ ਵਿੱਚ ਨੂੰ ਤੂੰ ਬੱਟ ਨੂੰ ਵੀ ਨਹੀਂ ਲੱਗ ਸਕਦਾ ਇਹਦੇ। ਹੈ ਨਾ ਨਾ ਰਸਤਾ ਤਾਂ ਬਾਈ ਠੀਕ ਆ ਵੀ ਮਾੜਾ ਥੋੜੋ।
ਗੰਨੇ ਨੂੰ ਗੰਨੇ ਨੂੰ ਤਾਂ ਰਸਤਾ ਉੱਧਰ ਨੂੰ ਵੀ ਹੈਗਾ, ਇੱਧਰ ਨੂੰ ਵੀ ਹੈ।
ਹੂੰ
ਜਿੱਧਰ ਮਰਜ਼ੀ ਕੱਢੀ ਜਾ। ਆਹ ਤਾਂ ਰਸਤਾ ਸਾਫ਼ ਹੈ, ਆਪ ਬੂਟੀ ਹੋਇਆ, ਮੈਂ ਸਪਰੇਅ ਕਰ ਗਿਆ ਤਾਂ ਉੱਥੇ ਨਹੀਂ, ਉੱਥੇ ਨਹੀਂ, ਹੁਣ ਫਿਰ ਗਾਹਾਂ ਪਜਾ ਦੇਣੀ ਹੋਰ। ਹੁਣ ਬੰਦਾ ਆਪਾਂ ਤਾਂ ਹੀ ਆ ਗਏ, ਨਹੀਂ ਕਿੱਥੇ ਆਉਣਾ ਉਤਰ ਤੇ।
ਪਾਣੀ ਤਾਂ ਹੋਣਾ ਉਰੇ ਫਲ ਸੁਥਰਾ ਬਹੁਤ ਹੋਣਾ ਦਾ।
ਇੱਕ ਪੰਪ ਲਾਤਾ ਸੀ ਪਹਿਲਾਂ ਜਿੱਦਣ ਬੱਟਾਂ ਕਰਨ ਗਏ ਤੇ, ਇੱਕ ਹੋਰ ਲਾ ਦੇਣਾ, ਬੂਟੀ ਬਾਟੀ ਚੱਕ ਦੇਣੀ ਸਾਰੀ ਉਹ, ਠੀਕ ਨੀ?
ਹੂੰ ਐਤਕੀ ਗੰਨਿਆਂ ਨੂੰ ਮੀਂਹ ਮੂੰਹ ਜਾਂ ਪਹਿਲਾਂ ਪਹਿਲੇ ਬਿਮਾਰੀ ਘੱਟ ਹੈ।
ਮੀਂਹ ਪਈ ਗਏ ਥੋੜੇ ਥੋੜੇ ਮੀਂਹ
ਇੱਧਰ ਆ ਸੰਜੀਵਨੀ ਬੂਟੀ ਖੜੀ ਦੇਖ ਲੈ।
ਹਾਂ
ਜਿੱਧਰ ਹੈਗੀ ਆ
ਸਾਡੇ ਇੱਧਰ ਤਵਾ ਕਿਹੜੇ ਦਾ ਲੱਗਦਾ ਸੁੱਕਾ
ਪੰਗ
ਇਹ ਤਾਂ ਸੁੱਖਾ ਏ ਆ ਵੀ
ਭੰਗ ਹੈ। ਹਾਂ,
ਬਾਹੀ ਨਹੀਂ ਕਰੀ ਹੋਈ
ਵਾਹੀ ਨਹੀਂ ਹੋਈ ਖੇਤ ਦੀ, ਤਾਂ ਜੰਮਿਆ ਆ।
ਹੈ। ਦੇਖ ਲੈ ਕਿੰਨਾ
ਮੀਂਹ ਪਈ ਵੀ ਗਏ ਥੋੜੇ ਥੋੜੇ ਪਏ ਆ, ਸਾਫ ਰਿਹਾ।
ਹੂੰ
ਜਿੱਧਰ ਹੈਗੀ ਉੱਧਰ ਹੈਗੀ ਵੀ ਆ।
ਗੰਨੇ ਨੂੰ
ਹਾਂ, ਜਿਹਦੇ ਪੈ ਗਈ ਭੋਲੂ ਦੇ ਬਹੁਤ ਪਈ ਵੀ ਆ, ਭੋਲੂ ਦੇ ਬਹੁਤ ਪਈ ਵੀ ਆ।
ਸਪਰੇਹਾਂ ਦਾ ਬਾਈ ਬਹੁਤ ਫਰਕ ਹੈ ਜਿਹੜਾ ਪਹਿਲਾਂ ਹੋਈਆਂ। ਹੁਣ ਸਾਢੇ ਪਚਾਨਵੇਂ
ਹਾਂ, ਅੱਜ ਕਰੀ ਸਪਰੇ ਉਹਨੇ।
ਪਚਾਨਵੇਂ ਪਰ
ਨੂੰ,
ਹਾਂ,
ਹੈ ਆਏ ਉਹਦੇ ਆ
ਸਾਢੇ ਪਚਾਸੀ ਨੂੰ ਸੀ, ਹੁਣ ਪਤਾ ਨਹੀਂ ਹੈਗੀ ਮੈਨੂੰ
ਜੱਗੇ ਦੇ, ਜੱਗਾ ਕਹਿੰਦਾ ਮੇਰੇ ਬਹੁਤ ਆ।
ਉੱਥੇ
ਜੈ ਜੈਲੇ ਵੀਰੇ ਦੇ ਨਿਮਾਣ ਚ ਹੈਗੀ।
ਹੈਗੀ ਆ।
ਹਾਂ, ਉਹਨੇ ਸਪਰੇਅ ਨਹੀਂ ਕਰੀ ਪਰਸੋਂ ਚੌਥੇ ਉਹਦੇ ਨਿਮਾਣ ਚ, ਉਹ ਜਿਹੜਾ ਉੱਪਰ ਦੇ
ਜੱਗਾ ਕਹਿੰਦਾ ਮੇਰੇ।
ਆਪਣੇ ਦੇਖਣੀ ਸੀ।
ਪੱਤਾ ਬਾਈ ਹੋਇਆ ਹੋਇਆ।
ਹੂੰ, ਭੋਲੂ ਨੇ
ਚੱਲ ਜਿੱਦਾਂ ਪਹਿਲਾਂ ਤੂੰ ਆਇਆ ਉਹਨੂੰ ਦੇਖਿਆ ਆਪਣਾ ਗੰਨਾ ਆਹ ਪਰਲਾ ਪਚਾਸੀ ਠੀਕ ਹੈ,
ਭੋਲੂ ਨੇ ਗੱਲ ਕਰੀ ਆ ਨਾ ਅੱਜ।
ਪਚਾਸੀ ਤਾਂ ਠੀਕ ਹੈ ਨਾ,
ਉਹਨੂੰ ਤਾਂ ਨਹੀਂ ਹੁੰਦੀ ਸਪਰੇਅ?
ਉਹਨੂੰ ਨਹੀਂ ਹੁੰਦਾ ਕੁਝ ਵੀ।
ਦੇਖ ਲੈ, ਨਹੀਂ ਤਾਂ ਇੱਥੇ ਰੱਖ ਲੂੰਗਾ ਐ ਮੁੰਡਾ ਬਾਈ ਮੈਂ ਤਾਂ ਗਿਆ।
ਲੈ ਮੋਢੇ ਬਹਿ ਜੀ,
ਆ ਜਾਣਾ ਮਿੱਠੂ ਨੇ ਕਰਾ ਦੇਣੀ ਤੇ
ਹੋ ਜਾਣਾ ਦਸ ਦਿਨ ਹੋਰ ਆ, ਮੇਰੇ ਬੰਨ ਕੇ ਕਰਾ ਦੀ।
ਆਹੋ,
ਪਚਾਸੀ ਨਹੀਂ ਬੰਨ ਹੋਣਾ ਹਲੇ ਮਹੀਨਾ।
ਉਹਦੇ ਉਹ ਹੋ ਸਕਦੀ ਐ ਆ ਇੱਥੇ ਰੱਖ ਕੇ ਆਏ ਡੰਡੇ ਨਾਲ ਬੱਲ ਵੇ ਦੂਜੇ ਦੇ ਯਾਰ, ਡੰਡੇ ਨਾਲ ਬੱਲ ਵੇ
ਡੋਡੇ ਨਹੀਂ ਯਾਰ, ਠੀਕ ਆ ਗੰਨਾ ਐਨ ਬਾਈ।
ਡੰਡੇ ਗੱਲ ਉੱਠ
ਬੈਠੇ ਦੇ ਐ ਖੁੰਡਾ ਲੈ ਖੁੰਡਾ ਲੈ ਖੁੰਡੀ ਨਾਲ ਬੱਲ ਵੇ।
ਉਹ ਐ ਠੀਕ ਆ ਬਾਈ ਗੰਨਾ ਆ ਗਿਆ ਸਹੀ ਆ, ਪਚਾਨਵੇਂ ਵਰਗਾ ਆ ਗਿਆ ਉਹਦਾ।
ਜੇ ਹਜੇ ਹੈਗੀ ਜ਼ਰੂਰ ਇਹਨੂੰ ਵੀ, ਪਰ ਥੋੜੀ ਆ ਇੰਨੀ ਕੁ, ਕੋਈ ਚੱਕਰ ਨਹੀਂ, ਉਹਨਾਂ ਤੇ ਜ਼ਿਆਦਾ ਹੈ।
ਹੂੰ
ਤਾਂ ਭਈਆਂ ਨੂੰ ਕਰਿਆ ਫੋਨ, ਦੇਖਦੇ ਹਾਂ ਕਦ ਆਉਂਦੇ। ਦਸ ਬਾਰਾਂ ਤਰੀਕ ਨਹੀਂ ਕਹਿੰਦੇ ਆਉਂਗੇ।
ਕੋਈ ਪਤਾ ਨਹੀਂ ਹੈਗਾ ਬਾਈ, ਕੋਈ ਪਤਾ ਨਹੀਂ।
ਹਾਂ
ਹੈ ਕਿਆ ਇਹ ਯਾਰ, ਬਿਮਾਰੀ ਕਾਹਦੀ ਹੈ ਇਹ ਜੀ ਸਾਲੀ ਪੱਤੇ ਹੀ ਸੁਕਾਈ ਜਾਂਦੀ ਆ ਕੇ।
ਜੇ ਨਾ ਕਾਹਦੀ ਯਾਰ, ਅਠਾਰਾਂ ਮੈਨੂੰ ਹੈ ਦੇਖਦੇ ਗੰਨੇ ਨੂੰ ਇਹ ਆਇਆ
ਸਭ ਨੂੰ
ਅਠਾਰਾਂ ਦਾ ਤਾਂ ਕੁੰਬਲੇ ਆ, ਕੁੰਬਲੇ ਉੱਪਰ
ਨੂੰ ਅਠਾਰਾਂ ਨੂੰ ਹੈ, ਅਠਾਰਾਂ ਨੂੰ ਕੁੰਬਲ ਹੈ, ਹਰੇਕ ਨੂੰ ਉਹਨੂੰ ਮਿਲੂਗੀ, ਜਿਹੜਾ ਮਰਜ਼ੀ ਗੰਨਾ ਦੇਖ ਲਈ।
ਨਾ ਤਾਂ ਹੈ
ਤੈਨੂੰ ਪਚਾਸੀ ਨੂੰ ਨਹੀਂ ਮਿਲਣੀ, ਤੇਰੀ ਇਹ ਨੂੰ ਪਚਾਨਵੇਂ ਤਾਂ ਹੋਣੀ ਜਾਏ
ਹੈਗੀ ਪਚਾਨਵੇਂ ਮੈਂ ਕਹਿੰਦਾ
ਹੈਗੀ ਹੈ ਪਚਾਨਵੇਂ ਨੂੰ।
ਪਚਾਨਵੇਂ ਨੂੰ ਬਹੁਤ ਆ ਭੋਲੂ ਦੇ।
ਕਿਹੜੀ ਆ ਪੱਤਾ ਸੁੱਕ ਸੁੱਕਦਾ ਜਿਹੜਾ ਉੱਪਰਲਾ ਸਾਡੇ ਦਾ
ਹੂੰ, ਲੈਂਦੇ ਦੀ ਤਾਂ ਪਚਾਨਵੇਂ ਹੀ ਆ।
ਆਪਣੇ ਨਹੀਂ ਸੁੱਕਾ ਹੈਗਾ।
ਨਹੀਂ ਸਪਰੇਆਂ ਨਾਲੇ ਦੋ ਦੋ ਹੋਲੀਆਂ।
ਉਹ ਜ਼ਰੂਰੀ ਨਹੀਂ ਹੈਗਾ ਵੀ ਹਰੇਕ ਦੇ ਪੈਣੀ ਆ,
ਸਾਡੇ ਝੱਲੀਆਂ ਨਹੀਂ ਹੈਗੀ ਅਠਾਰਾਂ ਨੂੰ ਜਮਾਂ ਵੀ, ਆਹ ਝੱਲੀਆਂ ਠੀਕ ਆ, ਬੀਜੜਾ ਆ ਮੁੰਡੇ ਨੂੰ ਹੈਗੀ ਥੋੜੀ।
ਜ਼ਰੂਰੀ ਨਹੀਂ ਹੈਗਾ ਵੀ ਹਰੇਕ ਜਗ੍ਹਾ ਹੀ ਹੋਊਗੀ।
ਇਹ ਤਾਂ ਰੇਹ ਪਾਉਣ ਚੱਲੇ ਤੇ ਯਾਰ ਮੰਡ 'ਚ, ਉੱਥੇ ਗਿਆ
ਧੰਨਾ ਚ
ਆ ਬੱਦਲ ਜਿਹਾ ਘੋਰ ਇੱਧਰ ਨੂੰ।
ਪਾਣੀ ਸੁੱਕ।
ਨਦੀ ਪੂਰੀ ਆਈ ਵੀ ਹੈ ਨਾ।
ਆਹਾ ਦੇਖਿਓ, ਉਧਰ ਗਰਾਊਂਡ ਵੀ ਦੇਖਣਾ ਪੈਣਾ,
ਨਹੀਂ ਨਹੀਂ ਹੈਗੀ ਕਦ ਲਾ।
ਮੈਂ ਦੁਪਹਿਰੇ ਕਿਹੜਾ ਮਾਰਿਆ ਤਾਂ ਨਦੀ ਖਾਲੀ ਸੀ ਦੁਪਹਿਰੇ ਮਾਰਿਆ ਤਾਂ।
ਹੁਣ ਅਸੀਂ ਗਿਆ ਰੋਪੜ ਨੂੰ ਸਿਰ ਗਏ ਆ, ਨਦੀ ਮਾੜੀ ਮਾੜੀ ਆਈ ਵੀ ਸੀ ਪਾਣੀ, ਜਦ ਵਾਪਸ ਆਏ ਕਮਾਲਪੁਰ ਵਾਲੇ ਰਸਤਾ ਬੰਦ ਹੋ ਗਿਆ ਤਾਂ ਉਹ।
ਹਾਂ
ਉੱਪਰ ਟੱਪਦਾ ਤਾਂ
ਹਾਂ, ਉਹ ਵੀ
ਚਾਚੇ ਮੈਂ ਗਾਂ ਗਰਾਊਂਡ ਦੇਖੇ ਯਾਰ
ਚੱਲ ਦਿੱਲੀ
ਲੈ ਇੰਨਾ ਵੀ ਨਹੀਂ ਹੈਗਾ।
ਲੇਟ। ਉਹ ਬਾਈ ਉੱਥੇ ਲੋੜ ਹੈ, ਉੱਥੇ ਮਰ ਜਾਏਗਾ, ਖਾਰ ਪੈ ਗਈ ਔਖਾ ਹੋ ਜਾਣਾ।
ਦੇਖ ਤਾਂ ਆਈਏ, ਇਹ ਤਾਂ ਕੰਮ ਹੋ ਜਾਣਾ ਗਰਾਊਂਡ ਦਾ। ਲੈ ਕੇ ਆ,
ਆ ਦੇਖ ਕਿਹੜਾ ਕਹਿੰਦਾ ਜਿਹੜਾ ਬਹੁਤ ਖੇਲਦਾ ਹੁੰਦਾ ਉੱਥੇ ਆਪ।
ਸੇਵਾ ਕਰਨੀ ਹੱਕ ਆਪਣਾ, ਸੇਵਾ ਕਰੋ, ਬਚਾਓ ਜਿੰਨਾ ਚਿਰ ਬਚਦਾ, ਠੀਕ ਨੀ ਗੱਲ?
ਮੁੜ ਕੇ ਮਿਲਣਾ ਨਹੀਂ, ਮੁੜ ਕੇ ਗਰਾਊਂਡ ਨਹੀਂ ਮਿਲਣਾ।
ਨਾ ਯਾਰ ਆਹ
ਮੁੜ ਕੇ ਫਿਰ ਲੱਗਿਆ ਬੜਾ ਹੱਥ ਆ ਗਿਆ, ਫੇਰ ਕਾ ਫਾਇਦਾ, ਲੰਬਾ ਆਉਣਾ ਹੀ ਹੱਥ।
ਲੈ ਮੈਂ ਤਾਂ ਆਪ ਕਹਿੰਦਾ ਚਲੋ ਦੇਖਿਓ ਮਾਰਿਓ ਕਿਹੜਾ।
ਲੜੀ ਜਾ ਪੰਚਾਇਤ ਗਿਆ ਫਿਰ ਉਹ ਦੇਖੇ ਨਹੀਂ ਵੀਡੀਓ ਹੁੰਦੀ ਸ਼ੇਅਰ।
ਹਾਂ ਲੈ, ਉਦਣ ਜੇ ਨਾ ਲਾਉਂਦੇ ਪੱਥਰ, ਉਹ ਬੋਲ ਤੈਨੂੰ ਮੈਂ ਤੂੰ ਕਹਿੰਦਾ ਜੇ ਉਦਣ ਪੱਥਰ ਨਾ ਲਾਉਂਦੇ ਤਾਂ ਉਹ ਦੱਸ ਗਿਆ ਤੀਹ ਜਣਾ ਦਾ ਉਹਨੇ ਗਰਾਊਂਡ ਦੇ ਖੁੰਝੇ ਨੂੰ ਆਏ
ਨਹੀਂ ਪੱਥਰ ਤਾਂ ਜ਼ਰੂਰੀ ਤਾਂ ਉਹ
ਬਾਈ ਆਪ ਲਾ ਦੋ ਤੁਸੀਂ ਚੱਕ ਕੇ ਪੱਥਰ ਪੁੱਥਰ ਹੋਰ।
ਐਂ ਗਿਰਦੀਆਂ ਨੇ ਢਾਂਗਾਂ, ਐ ਐਂ ਗਿਰਦੀਆਂ ਤੀਆਂ।
ਆਪੇ ਲਾਇਆ ਪੱਥਰ ਚੱਕ ਕੇ ਉਦੋਂ।
ਆਵੇ ਲਾਇਆ, ਹੋਰ ਉੱਥੇ ਕਿਹਨੇ ਭੇਜਿਆ?
ਮੁੱਕ ਗਿਆ ਪੱਥਰ ਕੇ ਹੈਗਾ ਹੋਰ?
ਹੈਗਾ ਪੱਥਰ ਤਾਂ ਪਿਆ
ਪੱਥਰ ਦਾ ਪਿਆ ਉਦੋਂ ਐਮਐਲਏ ਆ ਕੇ ਨਹੀਂ ਗਿਆ, ਲਾਉਣ ਲੱਗਿਆ ਵਾ ਹੁਣ।
ਲੱਗੇ ਪਿਆ।
ਉਹ ਦਾ ਪੱਥਰ ਮੰਗਾਇਆ ਹੋਰ ਉਹਨੇ,
ਅੱਛਾ,
ਪੱਥਰ ਕਮਾਲ ਪੱਥਰ ਦਾ ਕਮਾਲ ਪਰ ਬਹੁਤ ਪਿਆ।
ਪਤਾ ਨਹੀਂ ਕਿਆ ਕਰਨਾ, ਨਹੀਂ ਪਤਾ ਹੁਣ ਕਿਆ ਕਰਨਾ। ਪੱਥਰ ਤਾਂ ਬਹੁਤ ਪਿਆ ਗਰਾਊਂਡ 'ਚ ਵੀ ਆ।
ਪੱਥਰ ਦਾ ਬਥੇਰਾ ਪਿਆ, ਹੁਣ ਨਦੀਆਂ ਆ ਗਈਆਂ ਯਾਰ, ਹੁਣ ਉੱਥੇ ਪਿਆ ਟੱਪਰੀਆਂ ਬਹੁਤ ਪਿਆ ਪੱਥਰ, ਲੱਗਿਆ ਹੈ ਨਹੀਂ ਟਾਈਮ ਤੇ
ਪੱਥਰ ਇੱਧਰ ਦਾ ਆ ਉੱਥੇ ਟੱਪਰੀਆਂ ਵਾ ਪਿਆ
ਉਹ ਯਾਰ ਗਰਾਊਂਡ 'ਚ ਬਹੁਤ ਪਿਆ, ਉਹੀ ਚੱਕ ਕੇ ਲਾ ਦੋ ਬਹੁਤ।
ਪਹਿਲਾਂ ਲੱਗਣ ਚਾਹੀਦਾ ਇਹ। ਉਹ ਵੀ ਯਾਰ ਟਾਈਮ ਤੇ ਪਹਿਲਾਂ ਲੱਗ ਜਾਣਾ ਤਾਂ ਬਾਈ।
ਅੱਛਾ, ਮੈਂ ਤਾਂ ਗਿਆ ਨਹੀਂ ਉੱਥੇ।
ਆ। ਹੁਣ ਇੱਧਰ ਨੂੰ ਘੋਰ ਦਾ ਫੁੱਲ ਪੈ ਰਿਹਾ ਮੀਂਹ ਆ।
ਹੁਣ ਪਹਿਲਾਂ ਤਾਂ ਉਹ ਲੱਗਣੇ
ਹੁਣ
ਇੱਕ ਗੱਲ
ਤੇਰੇ
ਪਹਿਲਾਂ ਪਤਾ ਨਹੀਂ ਕਿਆ ਹੋ ਗਿਆ ਮੀਂਹ ਪੈਂਦਾ।
ਓਏ ਦੇਖ, ਬਾਕੀ ਤਾਂ ਬਾਈ ਆਪਣੀ ਆਪਣੀ ਸਮਝ ਹੈ,
ਜੇ ਹੁਣ ਚੰਡੀਗੜ੍ਹ ਮੀਂਹ ਪਿਆ ਤਾਂ ਹੀ ਨਦੀ ਆਈ ਆ।
ਇੱਕ ਆਪਣੀ ਆਪਣੀ ਸਮਝ ਹੈ। ਇਹ ਤਾਂ ਨਦੀ ਹੈ, ਇਹ ਜੇ ਖਾਲ ਕੋਲ ਦੇ ਲਓ ਨਾ, ਖਾਲ ਬੋਰ ਦਾ ਪਾਣੀ, ਉਹ ਉਹੀ ਨੀ ਡੌਲ ਟਿਕਣ ਦਿੰਦਾ। ਇਹ ਹੁਣ ਤੂੰ ਇਹਨਾਂ ਨੇ ਦੇਖ, ਆਹ ਆਹ ਨਦੀ ਹੈ ਸਮਝ ਲੈ, ਬੰਨ ਹੋ ਗਏ।
ਲੈ, ਕਿਆ ਦਾ ਨਕਸ਼ਾ
ਅੰਗਰੇਜ਼ਾਂ ਨੇ ਲਾਏ ਵੇ ਆਹ ਬੀਜਨ, ਜਿਹੜੇ ਅੰਗਰੇਜ਼ਾਂ ਦੇ ਪੱਖ ਦੇ ਲੱਗੇ ਵੇ, ਆਹ ਬੀਜਨ ਲੱਗੇ ਵੇ, ਗੱਭੇ ਪਾਣੀ ਚੱਲਦਾ ਤਾ, ਗੱਭੇ ਪਾਣੀ ਚੱਲਦਾ ਤਾ।
ਅੰਗਰੇਜ਼ਾਂ ਨੂੰ ਕਿਆ ਪਤਾ, ਅੰਗਰੇਜ਼ਾਂ ਨੂੰ ਕਿਆ ਪਤਾ। ਚੱਲ ਚਲੀਏ।
ਮੇਰੀ ਆਇਆ ਅੰਗਰੇਜ਼ਾਂ ਨੂੰ ਕਿਆ ਪਤਾ ਹੈ? ਹਾਂ, ਹੁਣ ਹੁਣ ਤੈਨੂੰ ਜ਼ਿਆਦਾ ਪਤਾ ਹੈ।
ਲੈ, ਉਹਨਾਂ ਨੂੰ ਕਿਆ ਪਤਾ ਅੰਗਰੇਜ਼ਾਂ ਨੂੰ।
ਇਹਨਾਂ ਨੇ ਕੰਧ ਗੱਭੇ ਕਰਤੀ, ਉਹ ਕੰਧ ਨਾਲ ਲੈ ਹੱਥ ਕਰਕੇ
ਨਹੀਂ ਦੇ ਗੱਬੇ ਕਾ ਕੰਧ ਕਰਤੀ।
ਉਹ ਫਿਰ ਤੈਨੂੰ ਇਹੀ ਤਾਂ ਕਿਹਾ ਵੀ ਨਾ ਅੰਗਰੇਜ਼ਾਂ ਨੂੰ ਕਿਆ ਪਤਾ ਤਾਂ ਯਾਰ, ਇਹਨਾਂ ਨੂੰ ਪਤਾ, ਅੰਗਰੇਜ਼ਾਂ ਨੂੰ ਨਹੀਂ ਕੁਝ ਵੀ ਪਤਾ।
ਨਦੀ ਦੇ ਗੱਭੇ ਕੰਧ ਕਰਤੀ। ਦੇਖ ਲੈ,
ਚਾਹ ਮੈਂ ਗੇੜਾ ਮਾਰ ਕੇ ਇੱਧਰ ਨੂੰ
ਚੱਲਦੇ ਆ ਆਂਦੇ ਚੱਲ।
ਅੰਗਰੇਜ਼ਾਂ ਦੇ ਪੁਲ ਹੁਣ।
ਪੁੱਜ ਗਏ ਆਪਾਂ ਗਰਾਊਂਡ 'ਚ ਪੁੱਜ ਗਏ ਵੀ ਜਿਹੜਾ ਹੱਲ ਆਇਆ ਹੁਣ ਹੁਣ ਤਾਂ ਨੀਵਾਂ ਕੋਈ ਖਾ ਦਿੰਦਾ।
ਹਾਂ ਹੈ
ਉਦੋਂ ਆਹ ਲਾਇਆ ਸੀ ਪੱਥਰ ਬਾਈ, ਉਰੇ ਦੇ ਪਾਣੀ ਆ ਮਾਰ ਕਰਦਾ ਤਾ ਵੀ ਆ ਦੇਖੋ ਪਾਣੀ ਦਾ ਮੂੰਹ ਮੁੜਿਆ ਵਾ ਉਧਰ ਨੂੰ, ਪਾਲੀ ਸਾਈਡ ਨੂੰ ਜਾ ਰਿਹਾ ਉਧਰ ਨੂੰ।
ਹੂੰ ਨਹੀਂ, ਇੱਥੇ ਸਿੱਧੀ ਚੱਕਰ ਲੱਗ
ਨਹੀਂ ਜੇ ਉਰੇ ਉਰੇ ਮਾਰਦਾ ਟੱਕਰ ਹੀ ਨਾ ਐ ਆ ਕੇ ਸਾਰਾ ਗਰਾਊਂਡ ਲੈਣ ਦਾ।
ਆਇਆ ਯਾਰ, ਉਹ ਗਰਾਊਂਡ ਜਾਣਾ ਸਿੱਧਾ, ਸਿੱਧਾ ਗਰਾਊਂਡ ਨੂੰ ਜਾਣਾ ਤਾਂ।
ਬਾਕੀ ਕਈ ਬੰਦੇ ਕਹਿੰਦੇ ਕਹਿੰਦੇ ਗਰਾਊਂਡ ਥੋੜਾ ਬਹੁਤ ਦੂਰ ਆ ਬਾਈ, ਦੂਰ ਦਾਰ ਕੋਈ ਨਹੀਂ ਹੈਗਾ।
ਆਹ ਹੈ ਲੈ, ਮੈਂ ਦੱਸ ਦਵਾਂ ਕਿਆ ਕਰਨਾ ਹੈ।
ਉਰੇ ਦੇ ਆ ਨਾਲ ਗਰਾਊਂਡ ਵਾਲਾ ਕਿੰਨੇ ਕਦਮ ਔਰ ਤੇ ਆਹ ਇੰਨਾ ਕੁ ਫਰਕ ਆ।
ਇਹ ਇੱਥੇ ਤੇ ਇੱਥੇ ਇੱਥੇ ਰੱਖਣਾ ਤਾਂ ਆਏਗਾ ਹੀ ਤੀ ਇਹ।
ਨਾਲੇ ਇਹ ਕਿਹੜੇ ਦੂਈ ਦੂਈ ਮਿੱਟੀ ਆ,
ਦੋ ਤਿੰਨ ਚਾਰ ਪੰਜ ਛੇ, ਇੱਥੇ ਆ ਗਿਆ ਬਸ। ਛੇ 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 ਕਰਮਾ ਹੈ, ਛੇ ਕਰਮਾ ਹੈ।
ਛੇ ਇਕੱਠੇ ਆ, ਛੇ ਕਰਮਾ। ਇਹ ਜੇ ਉਰੇ ਤੱਕ ਪਹੁੰਚ ਗਿਆ ਫਿਰ ਤਾਂ ਗਰਾਊਂਡ ਗਿਆ।
ਹੂੰ ਆਇਆ ਪਾਣੀ ਅੱਗੇ ਜਾਂ ਆਇਆ ਹੀ ਹੈ ਹੈ।
ਪਾਣੀ ਆਇਆ ਆਇਆ। ਨਾਲੇ ਯਾਰ ਇਹ ਹੈਗਾ ਇਹ ਜਮਾ ਹੀ ਰੇਤਾ ਮਰ ਜਾ ਵੀ ਇਹਨੂੰ
ਹਾਂ, ਇਹਨੂੰ ਬਾੜ ਪੈ ਗਈ ਬਸ, ਬਾੜ ਪੈ ਗਈ, ਉੱਥੇ ਤੇ ਐਂ ਗਿਰੀ ਜਾਣੇ, ਐਂ ਗਿਰੀ ਜਾਣਾ ਬਸ।
ਬਾੜ ਪੈ ਗਈ ਆ, ਦਸ ਵੀਹ ਫੁੱਟ ਤੋਂ ਹੀ ਲੈ ਜਾਂਦਾ ਨਾਰਮਲ।
ਹੋਰ ਇਹ ਕਿਹੜਾ ਡਾਕਰ ਹੈ?
ਹਾਂ ਬਾਕੀ ਹੁਣ ਉਦੋਂ ਐਮਐਲਏ ਆਏ ਤੇ ਮੈਨੂੰ ਪਤਾ ਨਹੀਂ, ਮੈਂ ਹੈ ਨਹੀਂ ਤੇ ਉਹਦੇ ਕਿਆ ਕਿਹਾ ਲੱਗਦਾ ਰਿਹਾ।
ਹਾਂ,
ਬਾਕੀ ਇੱਥੇ ਥੈਸੂਲੇ ਜੇ ਭਰ ਹੋ ਰਹੇ ਆ।
ਲੱਗੂਗਾ ਫਿਰ।
ਹਾਂ ਮੈਂ ਤਾਂ ਐਂ ਕਹਿੰਦਾ ਜਦੋਂ ਆਹ ਲਾਇਆ ਹੋਇਆ ਨੇ ਪੱਥਰ,
ਆਹ ਪੱਥਰ ਉੱਥੇ ਲੱਗ ਗਿਆ, ਉੱਥੇ ਪੀਜੇ ਨਾ ਜਿੱਥੇ ਸੀ ਲੱਗੇ ਇਹ।
ਤੁਹਾਨੂੰ ਦੱਸਦਾ ਜਿਹੜਾ ਇਹ ਪੱਥਰ ਲਾਇਆ ਵਾ ਨਾ, ਉਹਦੇ ਤੇ ਜੇਸੀ ਮੰਗਾ ਕੇ ਉਹਦਾ ਟੋਆ ਟੋਆ ਪੱਟ ਕੇ ਸਿੱਧੀ ਲੈ ਲੈ ਜਾ ਉਹ ਤੱਕ, ਠੀਕ ਆ।
ਹੂੰ ਹੂੰ
ਉਹਦੇ ਬਾਅਦ ਉਰੇ ਲਾ ਐ ਪੱਥਰ, ਪੱਥਰਾਂ ਦੇ ਸਾਈਡ ਪਰ ਲਾ ਮਿੱਟੀ, ਫਿਰ ਦਸ ਮਿੱਟੀ ਹੁਣ ਫੇ ਐ ਵੀ ਪੱਥਰ ਗਾਹਾਂ ਹੋ ਗਿਆ, ਮਿੱਟੀ ਨਾਲ ਹੋ ਗਈ, ਫਿਰ ਗਾਹਾਂ ਗਰਾਊਂਡ ਨਹੀਂ ਜਾਊਗਾ।
ਹੂੰ ਹੂੰ ਇਹਦੇ ਵੀ ਥੱਲੇ ਨਾ ਅੱਗੇ, ਇਹਦੇ ਥੱਲੇ, ਇਹਦੇ ਥੱਲੇ, ਇਹਦੇ ਥੱਲੇ ਇਹੋ ਜਿਹੇ ਦਰਖਤ ਲੱਗ ਜਾਂਦਾ, ਉਹਦਾ ਬਹੁਤ ਫਰਕ ਹੈ।
ਮਿੱਟੀ ਲਈ ਚਾਹੀਦੀ ਆ ਢਾਲ। ਹਾਂ ਯਾਰ ਦਰਖਤ ਨਹੀਂ ਚਾਚੇ ਜਿਹੜਾ ਹੁਣ ਉਹ ਉਧਰ ਨੂੰ ਪਾਣੀ ਜਾ ਰਿਹਾ ਹੁਣ, ਰੇਤਾ ਚੱਕੋ ਸਾਰਾ ਪੱਥਰਾਂ ਨਾਲ ਮਾਰੋ।
ਹੂੰ ਹਾਂ, ਸਿੱਧਾ ਹੋ ਜਾਣਾ ਪਾਣੀ ਆਏ।
ਇਹ ਨਾ ਇਹ ਐ ਜਿੱਦਾਂ ਹੁਣ ਆਹ ਟੇਪ ਆਏ, ਇਹ ਸਿਰ ਤੱਕ ਐ ਟੇਪ ਚਾਹੀਦਾ, ਉਹਦੇ ਫਿਰ ਦਰਖਤ ਦਰਖਤ ਲਾਉਣ ਦਾ ਫਾਇਦਾ।
ਹੂੰ ਹੂੰ ਹਾਂ, ਫੇਰ ਫਾਇਦਾ।
ਫਿਰ ਦਰਖਤ ਦਰਖਤਾਂ ਨੇ ਤੇਰਾ ਰੇਤਾ ਉੱਡ ਨਹੀਂ ਦੇਣਾ ਹੈਗਾ।
ਜੇਕਰ ਜੇਕਰ ਆ ਆ ਚੀਜ਼ ਆਏ ਆਹ ਹੈ ਨਾ ਇੱਥੇ ਆਹ ਇੱਕਣਾ ਉਹਦਾ ਹੁਣ ਉੱਥੇ ਤਾਂ ਗਾਂ ਤਾਂ ਸਰੀ ਲੱਗੀ, ਉਹ ਤਾਂ ਪੱਥਰ ਰੁਕਿਆ ਹੋਇਆ।
ਹਾਂ ਜਿੱਕਣਾ ਆਹ ਟੇਪ ਆ, ਹਾਂ ਉਹਦੇ ਜੇ ਹੇਠਾਂ ਵੀ ਲਾਉਂਗਾ ਦਰਖਤ, ਪਾਣੀ ਆ ਗਿਆ, ਪਾਣੀ ਮਾਰਨਾ ਬਾਬਾ ਵੱਢ ਕੇ।
ਹੂੰ
ਅਰੇ ਆਹ ਉਰਦੇ ਨਾ ਮੂੰਹ ਬਣਾਵੇ ਇਹਦਾ, ਆਹ ਸਾਰਾ ਇਹਦਾ ਆਹ ਪਿਆ ਰੇਤਾ ਚੱਕ ਕੇ ਮਸ਼ੀਨ ਨਾਲ ਜਾਂ ਕਿਸੇ ਨਾਲ ਵੀ ਇਹ ਉਹਦੇ ਨਾਲ ਨਾਲ ਲਾ ਕੇ ਉੱਚਾ ਕਾਕਾ ਕਰਕੇ ਇਹਨੂੰ ਐ ਟੇਪ ਬਣਾ ਕੇ ਫੇਰ ਚਾਹੇ ਦਰਖਤ ਜੇ ਹੱਥ ਮਰਜ਼ੀ ਲਵਾ ਲਾ।
ਹੂੰ ਆਹ ਹੂੰ
ਦਰਖਤ ਤਾਂ ਸਾਰੇ ਇੱਕ ਪਾਲੇ ਉਹੀ ਪਾਲੇ ਪਏ। ਪਰਸੋਂ ਸਫਾਈ ਕਰੀਏ ਉਦੋਂ ਗਰਾਊਂਡ ਦੀ ਅਸੀਂ ਉਹ ਉੱਪਰ
ਹੋਰ ਇਹ ਰਾਤ ਦਾ ਮੀਂਹ ਉੱਪਰ ਪੈਂਦਾ ਤਾਂ ਹੀ ਪਾਣੀ ਆਇਆ ਬਾਈ, ਆਪਣੇ ਤਾਂ ਨਹੀਂ ਪਿਆ ਮੀਂਹ, ਇਹ ਉੱਪਰ ਪਈ ਜਾਂਦਾ ਸਾਰੀ ਰਾਤ ਸਾਲਾ ਘੋਰੀ ਗਿਆ। ਦਸ ਵਜੇ ਇੰਨਾ ਬੱਦਲ ਤਾਂ ਹੱਥੇ ਵੱਧ, ਸਵੇਰੋਂ ਫੇਰ ਬਹੁਤ ਆ।
ਅੱਬਾ ਉਹੀ ਗਿਆ ਫਿਰ ਇਹ
ਹੈ
ਦਰਖਤ ਅਸੀਂ ਅੱਜ ਇਹ ਵਾਰ ਵੀ ਇੱਧਰ ਉੱਥੇ ਲਾਏ ਪਾਰ ਲਾਏ ਦਰਖਤ, ਇੱਧਰ ਸਾਈਡ ਪਰ ਲਾਏ ਆ।
ਆਹੋ ਆਇਆ ਤਾਂ ਪਹਿਲਾਂ ਸਾਰਾ ਹੀ ਉੱਚਾ ਹੀ ਤਾਂ
ਬਾਕੀ ਹਾਂ ਮੇਰੀ ਹੁਣ ਲਾ ਗੱਲ, ਜਦ ਗਰਾਊਂਡ ਪਾ ਕਿੱਥੇ ਤੱਕ ਦਾ ਪਹਿਲਾਂ ਗਰਾਊਂਡ ਕਿਸ ਤੱਕ ਦਾ ਜੋ ਥੈਲੇ ਨਹੀਂ ਪਏ ਹੈਗੇ ਉੱਥੇ ਗਰਾਊਂਡ ਦਾ ਪਹਿਲਾਂ ਇੰਨਾ ਗਰਾਊਂਡ ਖਰਾਬ ਹੋਇਆ ਵੀ ਜੇ ਪੱਥਰ ਬਹਿ ਲਾ ਲੈਂਦੇ ਨਾ, ਇਹ ਇੰਨਾ ਗਰਾਊਂਡ ਬਚਣਾ ਦਾ ਸਾਡਾ।
ਜਾਂ ਬਾੜ ਪਈ ਹੈ। ਹਾਂ ਹਾਂ ਉੱਥੇ ਸਹੀ ਤਾਂ
ਹੁਣ ਆਇਆ ਜਿਹੜੀ ਬਾਲ ਗਈ ਪਾਣੀ ਮੈਂ ਉਹ ਗਈ ਬਸ। ਪਹਿਲਾਂ ਗਰਾਊਂਡ ਦੂਰ ਤੱਕ ਦਾ ਉਹਦੇ ਦਰਖਤ ਹੋਏ ਤੇ ਦਰਖਤ ਲਾਏ ਵੇ ਤੇ ਬਾਲ ਉਰੇ ਰਹਿ ਜਾਂਦੀ ਸਾਡੀ। ਬਾਕੀ ਹੁਣ ਕੰਮ ਸ਼ੁਰੂ ਤਾਂ ਹੋਇਆ, ਦੇਖਦੇ ਆ ਬਸ ਆਹ ਨਾ ਆਵੇ ਪਾਣੀ ਨਾ ਬਹੁਤਾ ਆਵੇ ਵੀ ਫੇਰ ਕੰਮ ਖਰਾਬ ਹੋ ਜਾਣਾ। ਨਹੀਂ ਬਸ ਟਾਈਮ ਦੇ ਦੇਵੇ ਲਾਉਣ ਦਾ ਬੰਨ, ਗਰਾਊਂਡ ਦਾ ਬਚਾਅ ਹੋ ਜਾਊਗਾ। ਹਾਂ ਤੂੰ ਚੱਲਿਆ ਹੁਣ,
ਮੈਂ ਪਾਣੀ ਦਾ ਇਹਦਾ ਵੀ ਵਾਧਾ ਘਟਦਾ ਇੱਥੇ ਪਤਾ ਲੱਗਣਾ।
ਚੱਲ ਆਇਆ ਫਿਰ ਮੈਂ ਵੀ। ਹਾਂ ਵਧਿਆ
ਵਾਧਾ ਹੈ, ਵਾਧਾ ਹੈ।
ਹੈ ਚੜੀ ਗਿਆ ਉੱਪਰ ਨੂੰ ਨਾ, ਉੱਪਰ ਨੂੰ ਚੜਦਾ
ਹੈ ਹਾਂ ਹਾਂ ਦਿਖਾਵਾਂ ਉਰੇ ਆ, ਇਹ ਆਇਆ ਹੀ ਆ ਫਿਰ ਵਧੂਗਾ ਜਾਂ ਤੈਨੂੰ ਮੈਂ ਨਿਸ਼ਾਨੀ ਤਾਂ ਹੈ ਉਹ ਬੂਟੀ ਆਉਂਦੀ ਜਿਹੜੀ, ਇਹ ਵੀ ਨਿਸ਼ਾਨੀ ਵੀ ਪਾਣੀ ਵੱਧਦਾ, ਬੂਟੀ ਤਾਂ ਆਉਂਦੀ ਹੈ।
ਕਿਆ ਨਿਸ਼ਾਨੀ ਹੈ? ਹੂੰ
ਆ ਦੇ ਆ ਦੇ ਆ ਦੇ ਵੱਧਦਾ ਇੱਧਰ, ਆਹ ਇੱਥੇ ਵੜਨੇ ਨੂੰ ਤਿਆਰ ਆ, ਉਰੇ ਪਤਾ ਲੱਗੂਗਾ ਇਹਦਾ ਹੁਣ ਇੱਥੇ ਵੜਨੇ ਨੂੰ ਤਿਆਰ ਇਹਦੇ ਮਾ। ਜੇ ਉੱਥੇ ਵੱਧਦਾ, ਇੱਥੇ ਇੱਥੇ ਤਾਂ ਹੀ ਪਾਣੀ ਵਧਣਾ ਵੱਧਦਾ। ਆ
ਹੂੰ ਬਾਕੀ ਆ ਵੀ ਦੇਖ ਲੈ ਜ਼ਿੰਦਗੀ ਆ ਇਹਨਾਂ ਦੀ ਵੀ।
ਹੈ ਹਾਂ ਲੈ ਵੀ
ਕੱਕਾ ਰੇਤਾ ਕੱਕਾ ਰੇਤਾ ਪੈਰ ਨਹੀਂ ਖੜਦਾ ਵਿੱਚ ਰੇਤੇ ਦੇ,
ਆਪਾਂ ਇਸ ਤਰ੍ਹਾਂ ਬਹੁਤ ਪਿਆ
ਗੱਠ ਹੇਠਾਂ ਜਾਂਦਾ ਪੈਰ
ਗੋਲਾ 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 ਹੁੰਦਾ।
ਹਾਲ ਤੇ ਜਾਂਦਾ ਪੈਰ ਵਿੱਚ ਨੂੰ।
ਉਹ ਮੱਛੀਆਂ ਫਿਰਦੀਆਂ ਛੋਟੀ ਛੋਟੀਆਂ, ਆ ਦੇਖ ਕਿੰਨੀਆਂ ਫਿਰਦੀਆਂ।
ਲਾਉਣਾ ਨੈਟ ਲੈ ਬਈ, ਆ ਵੀ ਕੰਮ ਵਧੀਆ ਹੁੰਦਾ ਚੱਲ ਜਾਂਦਾ।
ਇਹਦਾ ਮੈਂ ਰਾਤ ਨੂੰ ਮੱਖੀ ਮੱਛੀਆਂ ਮੱਖੀ ਦਾ ਬਹੁਤ ਹੋਣਾ ਉਰੇ।
ਇਹਦਾ ਜਿਹੜਾ ਰਹਿੰਦਾ ਉਹਨੂੰ ਹੀ ਪਤਾ ਅੱਜ
ਆਹੋ ਮੋਰ ਫਿਰਦਾ ਮੋਰ।
ਹੈ, ਉਹਦਾ ਨਾਰਮਲ ਆ ਚ ਉਰੇ
ਆਹ ਬੂਟੀ ਆਉਂਦੀ ਹੈ ਪਾਣੀ ਬੰਨ੍ਹਣ ਦੀ ਨਿਸ਼ਾਨੀ ਹੈ।
ਉਰੇ ਦਾ ਚ ਜਾਨਵਰ ਬਹੁਤ ਹੈ।
ਹੈ
ਆਹ ਜਿਹੜਾ ਗਰਾਊਂਡ ਦੇ ਪਾਰ ਰਸਤਾ ਜਾਂਦਾ ਉਹ ਪਰਾਂ ਨੂੰ, ਉਹ ਦੇਖ ਤੁਹਾਨੂੰ ਦਿਖਾਵਾਂ, ਉਹ ਉੱਥੇ ਦਰਖਤ ਦਰਖਤ ਸਾਰਾ ਵਿੱਚੋਂ ਰਸਤਾ ਰੱਖਿਆ ਵਾ ਜਾਣ ਨੂੰ ਇੱਕ, ਬਾ ਕਦੇ ਜਾ ਕੇ ਦੇਖੀ ਉੱਥੇ ਨੂੰ, ਦੁਨੀਆ ਹੋਰ ਆ ਤਾਂ ਵਿੱਚ ਜਾਨਵਰ ਬਹੁਤ ਉੱਥੇ ਤਾਂ ਆ, ਮੋਰ ਮੂਰ ਤਾਂ ਆਵੇਂ ਫਿਰਦਾ ਵਿੱਚ।
ਹਾਂ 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 ਅੱਛਾ ਅੱਛਾ ਹੂੰ
ਚਲੀਏ।
ਚੱਲ ਚੱਲੀਏ, ਵਾਧਾ ਹੈ ਪਾਣੀ ਬਾਈ।
ਉਹ ਬਾਤ ਹੈ।
ਗੱਡੀਆਂ ਗੁੱਡੀਆਂ ਆਉਂਦੀਆਂ।
ਹੁਣ ਯਾਰ ਆਹ ਦੇਖੋ, ਆਹ ਗਰਾਊਂਡ ਖਰਾਬ ਹੋ ਗਿਆ ਉਹਦੇ ਤੇ, ਗੱਡੀਆਂ ਕੋਈ ਟਰੱਕ ਆਉਂਦੇ ਮੰਨ ਲਾ ਨਹੀਂ, ਉਰੇ ਘਾਤ ਹੈ ਨਾ।
ਆਹੋ, ਗੱਡੀਆਂ ਗੁੱਡੀਆਂ ਭਾਈ ਆਉਂਦੀਆਂ ਯਾਰ। ਹੂੰ, ਪੱਥਰ ਪੱਥਰ ਲੈ ਕੇ। ਹੂੰ
ਜੇ ਤਾਂ ਇੰਨਾ ਕੁ ਇਸ ਦਾ ਹੀ ਸਵਾਲ ਨਾਲ ਕੋਈ ਚੱਕਰ ਨਹੀਂ ਹੈਗਾ।
ਹੂੰ
ਸਾਡਾ ਗਰਾਊਂਡ ਉੱਥੇ ਬਸ ਉਹ ਲਾ ਦੋ, ਬੰਨ ਲਾ ਦੋ, ਇੰਨਾ ਤਾਂ ਕੁਝ ਵੀ ਨਹੀਂ ਆ ਸਾਨੂੰ।
ਬਸ। ਹੂੰ
ਇਹ ਤਾਂ ਅਸੀਂ ਆਪੇ ਰੇਤਾ ਤਾਂ ਪਾ ਕੇ ਅਸੀਂ ਆਪੇ ਘਾਹ ਲਾ ਲੈਣਾ ਉਹਦਾ ਤਾਂ।
ਹਾਂ ਠੀਕ ਹੈ।
ਸਾਨੂੰ ਤੁਹਾਡਾ ਗਰਾਊਂਡ ਵਿੱਚ ਚਾਹੀਦਾ।
ਆਹ
ਬਾਕੀ ਅੱਜ ਸਵੇਰੇ ਉਰੇ ਪਿਆ ਤਾ ਆਹ ਪੱਥਰ, ਹੁਣ ਉਰੇ ਹੈ ਨਹੀਂ, ਉਰੇ ਉਰੇ ਕਿਤੇ ਲਾਇਆ ਨਹੀਂ ਇਹਨੇ।
ਪੱਥਰ ਇਹ ਲੱਗਦਾ ਹੋਣਾ ਕਿਧਰੇ ਯਾਰ, ਉਧਰ ਹੀ ਆਂਦਾ ਭਰ ਕੇ, ਉਧਰ ਹੀ ਆਂਦਾ ਭਰ ਕੇ। ਉਹ ਦੇਖ ਪਰਾਂ ਨੂੰ,
ਉਹ ਭਏ ਪੱਥਰ ਨੂੰ ਪਤਾ ਨਹੀਂ ਹੁਣ ਕਿਆ ਚੱਲ ਰਿਹਾ ਹੈ,
ਉਹ ਪਰਾਂ ਨਹੀਂ ਆਂਦਾ, ਉਹ ਉੱਥੇ ਲਾਉਂਦੇ ਹੋਣੇ ਜਿੱਥੇ ਟੁੱਟੀ ਦੀ, ਜਿੱਥੇ ਉਹ ਟੁੱਟੀ ਦੀ।
ਇੰਨਾ ਨਹੀਂ ਪਤਾ ਮੈਨੂੰ ਹੁਣ ਕਿ ਕਿਆ ਚੱਲ ਰਿਹਾ ਇਹ। ਹੁਣ ਆਹੀ ਪੱਥਰ ਨਵਾਂ ਆਇਆ, ਮੈਂ ਕਹਿੰਦਾ ਇਹ ਪੱਥਰ ਹੈ ਨਹੀਂ ਤਾਂ।
ਹੂੰ
ਆ ਦੇਖ ਟਰੱਕ ਆਇਆ ਹੋਇਆ, ਪੈੜ ਦਿਖਾਵਾਂ ਤੈਨੂੰ।
ਤੇ ਇੱਧਰ ਵੀ ਲੱਗੂਗਾ ਹਾਂ, ਉਰੇ ਵੀ ਲੱਗੂਗਾ।
ਹਾਂ ਆ ਦੇ, ਆ ਸਾਡਾ ਬਾਈ ਪ੍ਰੈਕਟਿਸ ਵਾਲਾ ਜਾਲ।
ਯਾਰ ਬਹੁਤ ਕੰਮ ਕਰਦਾ ਤੇਰਾ ਬਹੁਤ ਵਧੀਆ।
ਹੂੰ ਹੁਣ ਵੀ ਬਹੁਤ ਕੰਮ ਦਾ ਮਾੜਾ ਕਿਤੇ। ਮੇਰੀ ਹੁਣ ਗੱਲ ਆ, ਪਹਿਲਾਂ ਬਾਈ ਦਰਖਤ ਕੋਈ ਨਹੀਂ ਤਾਂ ਜਿਹੜਾ ਆਲੇ ਦੁਆਲੇ ਲੱਗੇ ਵੇ, ਜਿੰਨੇ ਵੀ ਲੱਗੇ ਵੇ ਆ।
ਹੂੰ ਸਭ ਲਾਏ ਐ
ਆਹ ਦੇਖ, ਆ ਸਾਰੇ ਦਰਖਤ ਲਾਏ ਆ।
ਟੌਰ ਵਾਲੇ, ਛਾਵਾਂ ਬਹੁਤ ਟੌਪ ਦੀ ਹੈ।
ਆਹ ਲੈ, ਠੀਕ ਆ, ਉਹ ਸਾਰਾ ਉਹ ਐਂਡ ਤੱਕ ਆਹ ਚਾਇਆ ਦਾ ਹੀ ਫਿਰ ਦਰਖਤ ਲਾਇਆ ਪਿਆ ਲੈ। ਆ ਸਭ ਦਾ ਪਾਲਣ ਪੋਸ਼ਣ ਹੋਇਆ।
ਹੂੰ
ਠੀਕ ਹੈ, ਇੱਧਰ ਅੰਦਰ ਦਰਖਤ ਬਹੁਤ ਲਾਏ ਹੁਣ ਅਸੀਂ ਇਹ ਸਾਲ, ਸਭ ਹੋਏ ਵੇ ਤਕੜੇ ਆ।
ਹਾਂ,
ਆਹ ਬਾਕੀ ਰਸਤੇ ਹੁੰਦਾ ਬਾਈ ਤੁਹਾਨੂੰ ਪਤਾ ਹੀ ਆ। ਹੁਣ ਇਹਨਾਂ ਨੇ ਉੱਥੇ ਹੀ ਜਾਣਾ ਖਾਣ ਪੀਣ ਸਮਾਨ ਆਪਣਾ।
ਬੱਕਰੀ ਜਾਂਦੀ ਆ ਚੱਲੀ ਆ, ਚੱਲੀ ਆਪਣੇ ਰੱਜ ਕੇ ਆਪਣੇ ਘਰ ਨੂੰ।
ਅੰਦਰ ਦਾ ਚ ਬਹੁਤ ਸੋਹਣਾ ਇਹ ਦਰਖਤ ਤੇ ਦਰਖਤ ਆ,
ਹਾਂ ਹਾਂ, ਰਾਤਾਂ ਇਹ ਲੱਗ ਜਾਂਦਾ ਹੈ।
ਸਿੱਧਾ ਗਾਹਾਂ ਕਮਾਲਪੁਰ ਤੱਕ ਜਾਂਦਾ ਇਹ।
ਲਾਗ ਲਾਗ ਲਾਗ।
ਹਾਂ ਲਾ ਕੇ ਲਾਗ ਵੀ ਆ ਘੁੰਮੀ ਜਾਂਦਾ, ਵਿੱਚੋਂ ਵੀ ਘੁੰਮਦਾ।
ਹੂੰ ਉਹ ਭਾਈ ਪਰਾਂ ਰਹਿ ਉਹਨਾਂ ਟੱਕਰ ਮਾਰੀ ਸਾਲੇ, ਟੱਕਰ ਵੀ ਬਾਬਰੀ ਮਾਰਦੇ ਆ, ਖੜੇ ਹੋ ਕੇ ਮਾਰਦੇ ਟੱਕਰ ਵੀ।
ਮੈਂ ਛੇੜਨਾ ਇਹਨੂੰ, ਛੇੜਨਾ ਬਸ।
ਹਾਂ, ਟੱਕਰ ਵੀ ਖੜੇ ਹੋ ਕੇ ਮਾਰਦੇ ਆ।
ਬਾਕੀ ਦੇਖਦੇ ਆ ਬਾਈ ਕਿਆ ਬਣਦਾ ਬਈ। ਉੱਥੇ ਹੁਣ ਥੈਲੇ ਜਿਹਦਾ ਭਰ ਲੱਗੇ ਮੈਂ ਥੈਲੇ ਲਾਉਂਗੇ ਇਕੱਲੇ ਇਹ।
ਥੱਲੇ ਲਾਉਂਗੇ, ਪੱਥਰ ਲਾਉਂਗੇ, ਕੁਛ ਤਾਂ ਕਰੂੰਗੇ ਬਾਈ।
ਪੱਥਰ ਪੱਥਰ ਦਾ ਹੁਣ ਪਤਾ ਨਹੀਂ ਕਿਆ ਪ੍ਰੋਜੈਕਟ ਹੈ ਦਾ, ਹਾਲ ਤਾਂ ਪਤਾ ਨਹੀਂ ਇੰਨਾ।
ਗਰਮੀ ਕਿੰਨੀ ਹੋ ਗਈ, ਗਰਮੀ ਕਿੰਨੀ ਹੋ ਗਈ।
ਹਾਂ
ਹਾਂ,
ਲੈ ਅੱਛਾ ਤਾਂ ਕਰ ਲਈ ਲੋਟ ਆਹ। ਅੱਜ ਕੁਛ ਨਹੀਂ ਭਰੋਸਾ ਇਹਨਾਂ ਦਾ।
ਇਹ ਇਹ ਕਹਿੰਦੀ ਖਬਰੇ ਇਹੀ ਯਾਰ ਆਇਆ ਮੈਨੂੰ ਅੱਜ ਆ ਖੜੀ ਹੈ ਮੇਰੇ ਕੋਲ ਆ ਕੇ, ਇਹੀ ਯਾਰ ਆਇਆ।
ਅੱਛਾ ਸ਼ਾਂਗਰਾ ਕੋਲ ਤੀ ਇਹ, ਜਗਦੀਪ ਰਾ ਕੋਲ ਤੀ ਇਹ, ਉਹੀ ਹੈ ਇਹ।
ਆਹਾ ਅੱਛਾ, ਆਹੋ, ਅਸੀਂ ਬਾੜੇ ਮੈਂ ਜਾਂਦੇ ਰਹੇ ਤੇ ਉਹਦੇ ਤਾਂ ਹੀ ਆ ਕੇ ਖੜ ਗਈ ਇਹ।
ਤਾਂ ਹੀ ਤੇਰਾ ਹੇਜ ਕਰਦੀ ਆ, ਪਛਾਣ ਲਿਆ ਤੈਨੂੰ, ਤਾਂ ਹੀ ਪਛਾਣ ਲਿਆ ਤੈਨੂੰ ਇਹਨੇ।
ਡੰਗਰ ਕਿੱਥੇ ਮਾਰਦਾ ਨਹੀਂ ਹੁਣ।
ਆ ਦੇ ਨਹੀਂ, ਹੋਰ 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 ਕੋਈ ਨਹੀਂ ਆਈ ਹੈਗੀ।
ਹਾਂ, ਇਹੀ ਆਈ ਹੈ, ਇਹੀ ਆਈ ਹੈ, ਇਹੀ ਆਈ ਹੈ।
ਆ ਜਾ ਆ ਜਾ, ਹੈ ਪਛਾਣ ਲਿਆ ਦੇਖ ਲੈ ਇਹਨੇ, ਹੈਂ।
ਚੱਲੀ ਫੇਰ ਘਰ ਨੂੰ।
ਚਾ ਚੱਲੀਏ, ਸਾਲੇ ਗਰਮੀ ਕਿੰਨੀ ਹੋ ਗਈ ਦੇਖ ਲੈ।
ਗਰਮੀ ਤਾਂ ਹੋ ਗਈ।
ਆਊਗਾ ਮੀਂਹ ਫੇਰ ਰਾਤ ਨੂੰ।
ਬਾਕੀ ਲੋਕ ਸਾਨੂੰ ਗਰਾਊਂਡ ਦਿਖਾ ਦਿੱਤਾ।
ਹਾਂ
ਬਸ ਹੁਣ ਦੁਆ ਆ ਵੀ ਬਚਾਅ ਰਹੀ ਇਹਦਾ ਬਸ।
ਬਸ ਬਸ
ਆ ਚੱਲੀਏ, ਚਲੋ ਬਾਈ ਚਲੋ ਤੋਰੀਏ।
ਹਾਂ ਚੱਲ
ਲੋ ਭਾਈ ਆਪਣੇ ਵੱਲ ਤਾਂ ਖਤਮ ਅੱਜ ਕੰਮ,
ਔਲੇ ਕਹਿੰਦੇ ਖਾਤਾ ਉੱਧਰ ਰਹਿ ਗਿਆ ਫੁੱਫੜ ਦਾ ਵੀ ਉਹਨਾਂ ਕੱਲ ਨੂੰ ਕਰ ਦੇਣਾ।
ਸਾਡੇ ਵੱਲ ਤੇ ਖਤਮ ਆ। ਭਈਏ ਲੈ ਕੇ ਨਾਲ ਹੀ ਨਾ
ਭਈਆ ਦਾ ਜਾ ਕੇ ਦੂਆ ਲੈ ਕੇ ਜਾਊਗਾ,
ਦੂਆ ਗਿਆ।
ਭਈਆ ਉਹ ਲੈ ਕੇ ਆਊਗਾ।
ਕੌਣ ਉਹ?
ਆਹ ਰਾਜ ਦੇ ਮੁੰਡਾ ਮੈਂ ਤੇ ਭੇਜ ਦਊਗਾ।
ਮੋਟਰਸਾਈਕਲ ਪਰ
ਹਾਂ ਫੇਰ ਹੱਥ ਵੀ ਤਾਂ ਲਿਆਉਣਾ ਉੱਧਰ ਤੇ।
ਈਗੋ ਤੇ ਮੋਟਰਸਾਈਕਲ ਨਹੀਂ ਬੁਲਟ
ਕਿਆ ਹੁਣ ਟਰੈਕਟਰ ਕੌਣ ਲੈ ਕੇ ਜਾਊਗਾ? ਉਹ ਜਿਹੜਾ ਮੋਟਰਸਾਈਕਲ ਦੂਆ ਵੀ ਚੱਕ ਕੇ ਲਿਆਉਣਾ ਉੱਥੇ ਤੇ, ਉਹਨੂੰ ਲੈ ਜਾ ਚੱਕ ਕੇ ਜਾ ਉਰਲੇ ਪਾਸੇ ਖੜਾ ਇੱਕ ਰਸਤੇ ਮਾ, ਇੱਕ ਰਸਤੇ ਮਾ ਨਹੀਂ ਖੜਾ ਮੋਟਰਸਾਈਕਲ।
ਵੀ ਹੁਣ ਇਹ ਗਿਆ ਮੋਟਰ ਟਰੈਕਟਰ ਛੱਡੂਗਾ, ਮੋਟਰਸਾਈਕਲ ਲੈ ਕੇ ਆਊਗਾ।
ਹਾਂ ਹਾਂ ਇੱਧਰ ਰਸਤੇ 'ਤੇ ਖੜਾ ਮੋਟਰਸਾਈਕਲ, ਫਿਰ ਇੱਕ ਉਹ ਲੈ ਕੇ ਆਉਣਾ ਬੋਲਾ ਛੱਡ ਆਉਣਾ ਉੱਥੇ।
ਫਿਰ ਰਸਤੇ ਮੈਂ ਖੜਾ
ਉੱਥੇ ਖੜਾ ਹੈ ਥੱਲੋਂ ਮਾਜਰ ਇੱਕ।
ਦੋ ਖੜੇ ਮੋਟਰਸਾਈਕਲ।
ਆਹੋ
ਕੋਈ ਸਮਾਨ ਘਰ ਵੀ ਰੱਖ ਲੋ। ਟਰੈਕਟਰ ਤੁਹਾਡਾ ਜ- ਟਰੈਕਟਰ ਮੰਡੇ ਖੜਾ, ਟਰਾਲੀ ਤੁਹਾਡੀ ਉੱਥੇ ਖੜੀ ਆ ਭਾਦਸੋਂ, ਟਰਾਲੀ ਭਾਦਸੋਂ ਆ, ਟਰਾਲੀ ਭਾਦਸੋਂ, ਟਰੈਕਟਰ ਮੋਰਿੰਡਾ, ਮੋਟਰਸਾਈਕਲ ਸਾਰੇ ਰਿਸ਼ਤੇਦਾਰੀਆਂ 'ਚ ਹੈ।
ਟਰਾਲੀ ਕਿਹੜਾ ਪਿੰਡ ਆ? ਆ ਆ ਬੋਲਾ ਵੀ ਰਿਸ਼ਤੇਦਾਰੀ ਚੱਲਿਆ ਵਾ, ਬੋਲਾ ਕਹਿੰਦਾ ਵੀ ਚੱਲਿਆ।
ਬੋਲਾ ਵੀ ਤੋੜਦਾ ਅੱਜ।
ਦੇਖ ਤਾਂ ਕੱਲ ਦਰਖਤ ਛਾਂਗੇ ਮਾਹੌਲ ਸਿੱਧੇ ਹੋ ਜੂਗੇ ਸਾਲੇ, ਸ਼ੌਰਾ ਹੋ ਜੂਗਾ ਉੱਪਰ।
ਨਾ ਵਧੀਆ ਉਹ ਆ ਤਾਂ ਜਿਹੜਾ ਜਿਹੜਾ ਤੇਰਾ ਆਹ ਦਾ ਨਾ ਤੂੰ ਤਾਂ ਇਹਦਾ ਛੰਗ ਨਹੀਂ ਪੈਣਾ ਤਾਂ ਇਹ।
ਆਪਾਂ ਲੇਟ ਹੋ ਗਏ ਛਾਂਗਣੇ ਨੂੰ। ਹਾਂ ਇਹਦਾ ਬਹੁਤ ਥੱਲੇ ਦਾ ਬਹੁਤ,
ਹਾਂ, ਇਹ ਬਹੁਤ ਕੰਮ ਖਰਾਬ ਕਰ ਰਿਹਾ ਤਾ, ਵਧੀਆ ਹੁਣ ਕਰਤਾ ਤਾ, ਸਿੱਧਾ ਹੁਣ ਸਿੱਧਾ ਜਾਊਗਾ।
ਹੁਣ ਮੈਂ ਉੱਪਰ ਕਰਤਾ, ਹੁਣ ਉੱਪਰ ਛੱਤ ਹੀ ਬਣੂਗੀ ਇਹਦੀ।
ਹਾਂ ਆ ਵੀ ਠੀਕ, ਇਹ ਇਹਦੀਆਂ ਪਜਾਮਾ ਜਿਹਾ ਗਲਤ ਦੀਆਂ ਛਿਪਕਲੀ ਫਿਰਦੀ
ਠੀਕ ਨਹੀਂ ਗੱਲ? ਛਿਪਕਲੀ ਹੋਣੀ ਆ। ਆਹ ਦੇਖ, ਆਹ ਜੇ ਹੁਣ ਜੇ ਤਾਂ ਲੋਡ ਇਹ ਤੂੰ ਤਾਂ ਪਹਿਲਾਂ ਹੀ ਲੋਡ ਚੱਲਿਆ।
ਘਰਲਾ ਫਿਰਦਾ ਘਰਲਾ, ਦੇਖੀ ਦੇਖੀ ਛਾਲ ਲਾ ਮੈਂ ਤੇਰੇ ਪਰ ਉਹ ਦੇਖਾਂ ਫਿਰਦਾ,
ਕਿੱਥੇ ਆ ਉਹ ਸਾਲਾ? ਕਿੱਦਾਂ ਨਹੀਂ ਖਾਣ ਲੱਗਿਆ।
ਆ ਦੇ ਫਿਰਦਾ ਚੋਬਰ।
ਚੱਲ ਇੱਧਰ
ਉਹ ਖੜ ਰਿਹਾ ਤੈਨੂੰ ਕੀ ਕਹਿੰਦਾ ਇਹ
ਆਹ ਛਿੜੀ ਰੱਖ, ਆਹ ਆਹ ਰੱਖ ਲਿਆ।
ਇਹ ਵੀ ਫੈਲੂਗਾ।
ਜੇ ਇਹ ਇਹ ਨਾ ਫੈਲਣਾ, ਇਹ ਇਹਦੀ ਛਤਰੀ ਵੀ ਲੰਬੀ ਹੋਊਗੀ।
ਹੂੰ
ਜੇ ਇਹ ਸੈੱਟ ਹੋ ਗਿਆ ਫਿਰ ਆਪਣੇ ਆਹ ਜੜ ਤੇ ਕੱਟ ਦੇਣਾ ਦੂਆ ਹੈ।
ਨਹੀਂ ਲੋੜ ਨਹੀਂ ਬਣੀ ਤੈਨੂੰ, ਤੈਨੂੰ ਲੋੜ ਨਹੀਂ ਬਣੀ ਇਹਦੀ, ਦੇਖੀ ਤੂੰ ਛਤਰੀ ਤੇ ਇਹਦੀ ਬਣਨੀ ਹੁਣ ਵਧੀਆ।
ਹੋਰ ਕੀ
ਆ ਡੇਕਾਂ ਵੀ ਛਾਂਗ ਮੰਮਾ ਬਣੀਆਂ,
ਦੇਖਾ ਛਾਂਗਣੀ ਯਾਰ, ਮੈਂ ਆ ਰਹੀ ਲੈ ਮੈਂ
ਡੇਕਾਂ ਵੀ ਛਾਂਗਦੇ ਫਿਰ ਉੱਪਰ ਨੂੰ ਚਲੇ ਜਾਉਂਗੇ, ਨਹੀਂ ਹੁਣ ਹੇਠਾਂ ਹੇਠਾਂ ਹੀ ਰਹਿਣਾ ਨਹੀਂ ਉਹਨਾਂ।
ਛਾਂਗੜਾ ਖੜ ਜਾ ਇੱਕ ਮਿੰਟ।
ਉਹ ਮਿ- ਮਿਰਚਾਂ ਵੀ ਛਾਂਗਦੇ ਤੇ ਸਾਰੀਆਂ ਮਿਰਚਾਂ ਟੱਕੀ ਹੋਈ ਉਹਨੇ
ਉਹ ਮਿਰਚਾਂ ਤਾਂ ਮੈਂ ਕਹਿੰਦਾ ਵੀ ਰੰਗ ਲਾਇਆ ਪਿਆ, ਦੋ ਮਹੀਨੇ ਹੋ ਚੱਲੇ ਮਿਰਚਾਂ ਦਾ ਰੰਗ ਲਾਇਆ ਪਿਆ।
ਹੈ। ਮਿਰਚਾਂ ਦਾ ਰੰਗ ਲਾਇਆ ਪਿਆ ਤੇ ਜਾਂ ਲਾਈ ਦੀਆਂ ਮ- ਜਾਂ ਵੀ ਲਾਈ ਦੀਆਂ ਮਿਰਚਾਂ ਦੋਹੇ ਇ- ਇੱਕੋ ਸਾਰ ਦੀਆਂ
ਮਿਰਚਾਂ ਦੇ ਤਾਂ ਪੰਜ ਪੰਜ ਚਾਰ ਘਰ ਜਾਏ ਪਏ ਉੱਥੇ।
ਮਿਰਚਾਂ ਲਾਈ ਦੀਆਂ ਛੋਟੀ ਦੀ ਆਈ ਤੇ ਆ ਡੇਕ ਜੀ ਆ ਹੁਣ ਤੇਰਾ ਕਿਹੜੇ ਹਿਸਾਬ ਨਾਲ ਵਧੀਆ।
ਹਾਂ ਹਾਂ ਮਿਰਚ ਕਿੱਥੇ ਰਹਿ ਗਈ ਮੁੰਡੇ ਕਿੱਥੇ ਫਿਰ?
ਇਹ ਵੀ ਛਾਂਗੇ ਬਣਿਆ ਚ
ਇਹਨੂੰ ਛਾਂਗੂਗਾ ਮਰ ਜੀ, ਹੋਰ ਮਰ ਜਾ ਹੋ ਜਾਵੇ। ਹੁਣ ਮਿਰਚਾਂ ਮੁਰਚਾਂ ਤੇ ਦੇਖ ਕੇ ਛਾਂਗੂਗਾ।
ਹੇਠਾਂ ਦੇ ਹੇਠਾਂ ਦੇ ਦੋ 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 ਡੰਡੇ ਵੱਢਦੇ ਬਸ, ਜਾਣ ਦੇ ਉੱਪਰ ਫਿਰ ਇਹਨਾਂ ਨੂੰ।
ਹਾਂ ਇਹ ਲਈ ਪਹਿਲਾਂ ਛਾਂਗ ਹੁੰਦੇ, ਪਹਿਲਾਂ ਗੌਰ ਨਹੀਂ ਕਰੀ ਆਪਾਂ ਨੇ।
ਲੈ ਪਹਿਲਾਂ ਕਦੋਂ ਆਹੀ ਟਾਈਮ ਤੇ ਹੁਣ ਕਿਆ ਕਰੀਏ, ਇੱਕੋ ਹੱਥ ਵਧੀਆ ਹੇਠਾਂ ਤੇ ਜਾਂ ਜੜ ਤੇ ਨਾ ਵੱਢਦੀ ਕਿਤੇ।
ਨਾ ਨਾ ਹਾਂ, ਤਿੰਨ ਛਾਂਗਣੀਆਂ ਬਣੀਆਂ ਦੀਆਂ ਬਾਈ, ਇਹਦੇ ਤਿੰਨ ਛਾਂਗਣੀਆਂ ਬਣੀਆਂ ਦੇਖਦੇ।
ਛਾਂਗਦੇ ਛਾਂਗਦੇ ਵੱਢਦੇ।
ਉਹ ਸੀਪਾ ਵੀ ਫਿਰ ਤੈਨੂੰ ਪਤਾ, ਸੀਪਾ ਕਹਿੰਦਾ ਮੈਂ ਛਾਂਗੂਗਾ, ਸੀਪਾ ਵੀ ਉੱਧਰ ਲੱਗ ਗਿਆ।
ਦਾ ਡਿਊਟੀ ਤੇ ਔਖਾ ਹੁੰਦਾ ਬਹੁਤ।
ਮੈਂ ਕਿਹਾ ਮੈਨੂੰ ਇਹ ਦੱਸ ਦੇ ਕਿੱਥੇ ਕਿੱਥੇ ਛਾਂਗਣੀ ਹੈ ਇਹ।
ਮਛੰਗ ਜੜ ਤੇ ਵੱਢਦੇ ਬਸ। ਇਹ ਖਰਾਕ ਜਿਹੜੀ ਜਿਹੜੀ ਖਰਾਕ ਇਹ ਖਾਂਦੇ ਆ, ਆਹ ਜਿਹੜੀ ਖਰਾਕ ਇਹ ਖਾਂਦੇ ਹੁਣ ਉੱਪਰ ਜਾਊਗੀ।
ਆਹ ਖਰਾਕ ਹੈ, ਇਹਨੂੰ ਮੋਟੀ ਹੋ ਜਾਣਾ ਇਹਨੇ ਹੋਰ। ਹਾਂ ਦੱਸ ਲੈ, ਇੱਕ ਰਹਿ ਗਈ, ਠੀਕ ਹੈ, ਇੱਕ ਨੇ ਉਹ ਛਾਂਗਣੀ ਬੈਠ ਕੇ।
ਚੱਲ ਹੁਣ ਬਸ ਬਣ ਗਈ ਗੱਲ। ਚਲੋ ਜੀ। ਕਾਲਾ ਕਾਲਾ ਕੁੜਤਾ ਪਾਈ ਫਿਰਦਾ, ਰਿਸ਼ਤੇਦਾਰੀ ਚੱਲੇ ਦੇਖ ਰਹੀ ਹੈ।
ਆਪ ਯਾਰੇ ਨਹੀਂ ਤਾਂ ਇਹ ਗੱਬਰ ਸੀ ਬੜਿਆ ਪਿਆ ਅੱਜ, ਕੁੜਤਾ ਜਾਮਾ ਕਾਲਾ ਲਵਾ, ਕਾਲਾ ਕੁੜਤਾ ਹੈ।
ਤੇ ਕਾਲਾ ਕੁੜਤਾ ਕਹਿੰਦਾ, ਨੀਲਾ ਕੁੜਤਾ, ਕਾਲਾ ਕਾਲਾ ਏ ਆ। ਕੈਨੇ ਵਿੱਚ ਦੇਖਦਾ ਨੀਲਾ ਦੇਖਦਾ, ਚ ਦੇਖਦਾ ਕੈਨੇ ਵਿੱਚ ਨੀਲਾ ਦੇਖਦਾ, ਦੇਖਿਆ ਤਾਂ ਉਹਦੇ।
ਅੱਜ ਤਾਂ ਸਾਲੇ ਗੱਬਰ ਸੀ ਬਣ ਗਿਆ, ਗੱਬਰ ਸੀ ਓਏ, ਅੱਜ ਤਾਂ ਗੱਬਰ ਸੀ ਬਣ ਗਿਆ, ਕੁੜਤਾ ਪਜਾਮਾ ਕਾਲਾ
ਇਹ ਉਹ ਦੇਖ, ਇਹ ਆ ਚੱਕ,
ਹੈ। ਇਹ ਇਹ ਆਹ ਆ ਚੱਕ
ਇਹ ਚੱਲੂਗਾ ਹੁਣ। ਲੈ ਭਾਈ, ਇਹਦਾ ਤਾਂ ਮੌਜਾਂ ਜਾ ਹੁਣ।
ਪੈ ਗਿਆ ਪੈਟਰੋਲ ਇਹਦੇ ਤਾਂ ਇਹਨੇ ਹੁਣ ਹੁਣ ਤਾਂ ਆਏ ਮਾ ਚੱਲਣਾ ਚਾਹੀਦੀ ਆਏ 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 ਚੱਲਣਾ ਚਾਹੀਦੀ ਹੁਣ ਤੇ ਇੱਕ ਪੈਗ ਤੇ।
ਚਲੋ ਜੀ ਠੀਕ ਆ, ਚੱਲੀਏ ਚੱਲੀਏ ਸਮਾਪਤੀ
ਹੂੰ ਬਾ ਪੀਣੀ ਇੰਨੀ ਕੁ ਇੰਨੀ ਕੁ ਪੀਂਦਾ ਬਸ। ਉਹਦੇ ਨਾਲ ਐਨ ਸਰੀਰ ਜਿਹਾ ਹੋ ਜਾਂਦਾ, ਕੱਲਾ ਹੀ ਐਂ ਕਰਦਾ ਫਿਰ ਜਾਂਦਾ ਬਾਹਾਂ ਉੱਪਰ ਜਾ ਕੇ ਰੰਗ ਜਿਹੇ ਆਪਣੇ ਚ।
ਰੰਗ ਚ। ਠੀਕ ਆ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।